ਮੈਂ ਕੱਲ੍ਹ ਸ਼ਾਮ ਇੱਕ ਖੋਜ ਆਧਾਰਿਤ ਲੇਖ ਤੇ ਨਿਗਾਹ ਮਾਰ ਰਿਹਾ ਸਾਂ, ਦੇ ਵਿੱਚ ਆਖਿਆ ਗਿਆ ਸੀਗਾ, ਉਹਦਾ ਮੂਲ ਜਿਹੜਾ ਸੀਗਾ ਉਸ ਲੇਖ ਦਾ, ਆਖੇ ਜਦੋਂ ਦੇ ਸਮਾਰਟਫੋਨ ਆਏ ਆ ਜਾਂ ਸੈੱਲ ਫੋਨ ਆ ਗਏ ਨੇ, ਹਰੇਕ ਵਿਅਕਤੀ ਦੇ ਹੱਥ 'ਚ ਫੋਨ ਆ ਗਿਆ, ਉਦੋਂ ਤੋਂ ਲੈ ਕੇ ਜਿਹੜੀ ਅਵੈਧ ਸਬੰਧਾਂ ਦੇ ਵਿੱਚ ਵਾਧਾ ਹੋ ਗਿਆ। ਉਦੋਂ ਤੋਂ ਲੈ ਕੇ ਐਕਸਟਰਾ ਮੈਰਿਟਲ ਰਿਲੇਸ਼ਨਸ਼ਿਪਸ ਜਿਹੜੀਆਂ ਨੇ ਉਹ ਵੱਧ ਗਈਆਂ ਨੇ, ਰਿਸ਼ਤਿਆਂ ਦੇ ਵਿੱਚ ਦਰਾਰ ਪੈਦਾ ਹੋਣੀ ਸ਼ੁਰੂ ਹੋ ਗਈ ਹੈ। ਘਰ ਦੇ ਅੰਦਰ ਬੈਠੇ ਵੀ ਪਤਾ ਨਹੀਂ ਕਿੱਥੇ ਕੌਣ ਕਿਹਦੇ ਨਾਲ ਗੱਲ ਕਰ ਰਿਹਾ ਹੈ। ਇਸ ਕਿਸਮ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਡਰਾਉਣੇ ਨੇ। ਵੈਸੇ ਤੇ ਕੁੱਲ ਵਿਸ਼ਵ ਨੂੰ ਵੀ ਇਹਨੇ ਇਸ ਟੈਕਨੋਲੋਜੀ ਨੇ ਪ੍ਰਭਾਵਿਤ ਕੀਤਾ ਹੋਏਗਾ, ਤੇ ਮੈਨੂੰ ਲੱਗਦਾ ਨਹੀਂ ਇਹ ਗੱਲ ਸੱਚੀ ਹੈ ਜਾਂ ਇਹ ਇਹ ਗੱਲ ਕਿੰਨੇ ਕੁ ਆਪਾਂ ਜ਼ੋਰ ਨਾਲ ਕਹਿ ਸਕਦੇ ਹਾਂ ਕਿ ਜਦੋਂ ਸੈੱਲ ਫੋਨ ਨਹੀਂ ਸੀ ਹੁੰਦੇ ਉਦੋਂ ਇਸ ਕਿਸਮ ਦੀਆਂ ਜਿਹੜੀਆਂ ਗਲਤ ਮਲਤ ਰਿਸ਼ਤੇ ਵਿਆਹ ਤੋਂ ਬਾਹਰ ਐਕਸਟਰਾ ਮੈਰਿਟਲ ਰਿਲੇਸ਼ਨਸ਼ਿਪ ਪੈਦਾ ਹੁੰਦੀਆਂ ਨਹੀਂ ਸਨ। ਮੈਂ ਤੇ ਇਹਦੇ ਬਾਰੇ ਸ਼ਾਇਦ ਪੱਕਾ ਕਮੈਂਟ ਨਾ ਕਰ ਸਕਾਂ, ਪਰ ਸੈੱਲ ਫੋਨ ਦਾ ਕੀ ਯੋਗਦਾਨ ਹੈ ਤੁਹਾਡੇ ਰਿਸ਼ਤਿਆਂ ਦੇ ਵਿੱਚ, ਇਹ ਤਰੇੜਾਂ ਪਾਉਣ ਦੇ ਵਿੱਚ ਕੀ ਸੈੱਲ ਫੋਨ ਦੀ ਵੱਡੀ ਭੂਮਿਕਾ ਹੈਗੀ ਹੈ ਕਿ ਤੁਸੀਂ ਆਪਣੇ ਆਪਣੇ ਸਾਥੀ ਨਾਲ, ਜੀਵਨ ਸਾਥੀ ਨਾਲ ਜਿਹੜਾ ਸੁਹਿਰਦ ਨਹੀਂ ਹੋ, ਆਪਣੇ ਜੀਵਨ ਸਾਥੀ ਦੇ ਨਾਲ ਤੁਹਾਡਾ ਰਿਸ਼ਤਾ ਜਿਹੜਾ ਇਸ ਕਰਕੇ ਖਟਾਸ 'ਚ ਪਿਆ ਹੋਏਗਾ ਕਿ ਤੁਸੀਂ ਫੋਨ ਨੂੰ ਚੰਬੜੇ ਰਹਿੰਦੇ ਹੋ, ਜਾਂ ਫੋਨ ਦੇ ਰਾਹੀਂ ਕੁਝ ਐਸੀ ਜਿਹੜੀ ਉਸ ਲੇਖ ਦੇ ਵਿੱਚ ਜ਼ਿਕਰ ਹੋਇਆ ਸੀਗਾ ਕਿ ਪਹਿਲਾਂ ਘਰ ਦੀਆਂ ਕੰਧਾਂ ਦੇ ਅੰਦਰ ਜਦੋਂ ਕਿਸੇ ਆਪਣੀ ਵਿਆਹੁਤਾ ਨੂੰ ਵਿਆਹ ਕੇ ਲੈ ਕੇ ਆਉਣਾ ਤਾਂ ਉਹਦਾ ਨਾਮ ਤੱਕ ਬਦਲ ਦਿੱਤਾ ਜਾਂਦਾ ਸੀਗਾ, ਉਹਦਾ ਪਤਾ ਨਹੀਂ ਸੀ ਲੱਗਦਾ ਕਿ ਕਿਹੜੇ ਪਿੰਡ ਕਿਹੜੇ ਨਾਂ ਹੇਠਾਂ ਉਹ ਵਿਆਹੀ ਗਈ ਹੈ, ਤੇ ਉਦੋਂ ਪਤਾ ਲੱਗਦਾ ਸੀ ਜਦੋਂ ਜਵਾਕ ਜੱਲੇ ਹੋ ਜਾਂਦੇ ਸੀਗੇ ਤੇ ਕਬੀਲਦਾਰੀ 'ਚ ਬੰਦਾ ਉਲਝ ਜਾਂਦਾ ਸੀ। ਲੇਕਿਨ ਹੁਣ ਹੁਣ ਤੇ ਸੈੱਲ ਫੋਨ ਤੁਹਾਡੇ ਨਾਲ ਤੁਰਦਾ ਹੈ, ਜਿਵੇਂ ਨੈਣ ਜਾਂਦੀ ਸੀ ਨਾਲ ਪੁਰਾਣੇ ਸਮਿਆਂ ਦੇ ਵਿੱਚ, ਉਵੇਂ ਸੈੱਲ ਫੋਨ ਤੁਹਾਡੇ ਹਿੱਕ ਨਾਲ ਲਾ ਕੇ ਤੁਰਿਆ ਜਾਂਦਾ। ਔਰ ਸੈੱਲ ਫੋਨ ਦੇ ਵਿੱਚੋਂ ਸਾਰੀਆਂ ਵਹਿਲਤਾਂ ਨੇ, ਉਹ ਸਾਰੀ ਰਿਸ਼ਤਗੀ ਜਿਹੜੀ ਵਿਆਹ ਤੋਂ ਪਹਿਲਾਂ ਹੁੰਦੀ ਹੈ ਮਰਦ ਦੀ ਜਾਂ ਔਰਤ ਦੀ, ਉਹ ਵੀ ਨਾਲ ਜਾਂਦੀ ਹੈ। ਉਹ ਸਾਰੀਆਂ ਕੰਗ੍ਰੈਚੁਲੇਸ਼ਨਸ, ਉਹ ਰੋਸੇ, ਉਲਾਂਭੇ, ਉਹ ਸਾਰਾ ਕੁਝ ਨਾਲ ਹੀ ਜਾਂਦਾ। ਉਸ ਅਤੀ ਮਹੱਤਵਪੂਰਨ ਚੀਜ਼ਾਂ ਵਸਤਾਂ ਦੇ ਵਿੱਚ ਇੱਕ ਸੈੱਲ ਵੀ ਹੁੰਦਾ। ਸੋ ਮੈਂ ਹੈ ਤੇ ਸਮਾਜ ਵਿਗਿਆਨ ਦਾ ਵਿਸ਼ਾ, ਤੇ ਮੈਂ ਜਾਣਨਾ ਚਾਹ ਰਿਹਾ ਸਾਂ ਆਪਣੇ ਕਿਸੇ ਮਾਹਰ ਸਾਥੀ ਤੋਂ ਜਿਹੜਾ ਕਿ ਸਮੇਂ-ਸਮੇਂ ਤੇ ਸਾਡੇ ਕੰਟਰੀਬਿਊਟ ਵੀ ਕਰਦੇ ਆ, ਲੇਕਿਨ ਮੈਂ ਚਾਹੁੰਦਾ ਸੀਗਾ ਕਿ ਇਹ ਤਾਂ ਸਾਰਿਆਂ ਨੂੰ ਪਤਾ ਹੀ ਆਪਾਂ ਹਰੇਕ ਦੇ ਹੱਥ 'ਚ ਫੋਨ ਹੈ, ਹਰੇਕ ਨੇ ਇਹਦਾ ਅਸਰ ਤੁਹਾਡੀ ਵਿਆਹੁਤਾ ਜ਼ਿੰਦਗੀ ਦੇ ਉੱਤੇ, ਤੁਹਾਡੇ ਰਿਸ਼ਤਗੀ ਦੇ ਉੱਤੇ, ਇਹਦੀ ਜਿਹੜੀ ਜਿਵੇਂ ਅੰਬਰ ਵੇਲ ਕਿਸੇ ਦਰਖਤ ਨੂੰ, ਹਰੇ ਭਰੇ ਦਰਖਤ ਨੂੰ ਸੁਕਾ ਦਿੰਦੀ ਹੈ, ਇਵੇਂ ਜਿਵੇਂ ਇਹਦਾ ਅਸਰ ਕਿਤੇ ਨਾ ਕਿਤੇ ਤੁਸੀਂ ਕਿਸੇ ਨਾ ਕਿਸੇ ਸ਼ਕਲੋ ਸੂਰਤ ਦੇ ਵਿੱਚ ਦੇਖਿਆ ਹੋਵੇਗਾ। ਮੈਂ ਲਾਈਨਾਂ ਖੋਲ੍ਹ ਦਿੱਤੀਆਂ ਨੇ, ਤੁਸੀਂ ਆ ਸਕਦੇ ਹੋ। ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ ਸਾਡਾ ਨੰਬਰ ਹੈ। ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਪਹਿਲਾਂ ਗੈਰ ਅਖਲਾਕੀ ਸੰਬੰਧ ਹੋਇਆ ਹੀ ਨਹੀਂ ਸੀ ਕਰਦੇ।
ਪਰ ਇਸ ਗੱਲ ਦੀ ਰੌਸ਼ਨੀ ਦੇ ਵਿੱਚ ਕਿ ਕੀ ਕਮਿਊਨੀਕੇਸ਼ਨ ਤੇ ਜਿਹੜਾ ਇਨਕਲਾਬ ਆਇਆ ਹੈ, ਆਪਸ ਦੇ ਵਿੱਚ ਲੈਂਡਲਾਈਨ ਤੋਂ ਹੱਥ ਵਾਲਾ ਫੋਨ ਤੇ ਸਮਾਰਟਫੋਨ ਤੇ ਹੋਰ ਸਾਰੀਆਂ ਐਪਾਂ ਦੇ ਰਾਹੀਂ ਸੌ ਕਿਸਮ ਦੇ ਲੁਕਵੇਂ ਸੰਬੰਧ ਬਣ ਜਾਣ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਤੇ ਕੋਈ ਟਾਵਾਂ ਵਿਰਲਾ ਹੋਏਗਾ ਜਿਹਦਾ ਕਿ ਜਿਹਨੇ ਇਸ ਚੈਨਲ ਦਾ ਇਸਤੇਮਾਲ ਗਲਤ ਢੰਗ ਨਾਲ, ਗਲਤ ਕਹਿਣਾ ਕਈਆਂ ਲੋਕਾਂ ਨੂੰ ਹਜ਼ਮ ਨਹੀਂ ਹੈ, ਉਹ ਆਂਹਦੇ ਕਿ ਗਲਤ ਸਹੀ ਕਦੇ ਕੁਝ ਵੀ ਨਹੀਂ ਹੁੰਦਾ, ਇਹ ਠੱਗੀਆਂ ਠੋਰੀਆਂ ਪਹਿਲਾਂ ਅਜ਼ਲਾਂ ਤੋਂ ਵੱਜਦੀਆਂ ਆਈਆਂ ਨੇ, ਸੈੱਲ ਫੋਨ ਤਾਂ ਬਹਾਨਾ ਬਣ ਗਿਆ, ਸੈੱਲ ਫੋਨ ਨੂੰ ਤਾਂ ਲੋਕੀ ਐਵੇਂ ਦੋਸ਼ ਦੇਣ ਲੱਗ ਪਏ ਨੇ। ਲੇਕਿਨ ਇੱਕ ਗੱਲ ਤੇ ਮੰਨਣੀ ਪੈਣੀ ਹੈ ਕਿ ਉਦੋਂ ਸੰਭਾਵਨਾਵਾਂ ਘੱਟ ਸਨ। ਜਿਵੇਂ ਮੈਂ ਪਹਿਲਾਂ ਕਿਹਾ, ਵੱਡੇ ਟੱਬਰ ਦੇ ਵਿੱਚ ਸੱਜੇ ਖੱਬੇ ਝਾਕਣਾ ਬਹੁਤ ਮੁਸ਼ਕਲ ਸੀਗਾ ਔਰ ਸਮਾਜ ਦਾ ਇੱਕ ਆਪਣਾ ਦਬਾਅ ਹੋਇਆ ਕਰਦਾ ਸੀਗਾ। ਪਿੰਡ ਜਿਵੇਂ ਕਹਿੰਦੇ ਨਾ ਕਿ ਇੱਕ ਪਿੰਡ ਜਿਹੜਾ ਨਿਆਣੇ ਨੂੰ ਪਾਲਦਾ, ਇਵੇਂ ਜਿਵੇਂ ਪਿੰਡ ਦੀ ਨਿਗਾਹ ਹੁੰਦੀ ਸੀ ਤੁਹਾਡੇ ਤੇ, ਸ਼ਹਿਰ ਦੀ ਨਿਗਾਹ ਹੁੰਦੀ ਸੀ, ਤੁਹਾਡੇ ਸਹਿਪਾਠੀਆਂ ਦੀ ਇੱਕ ਸਮਾਜਿਕ ਦਬਾਅ ਹੋਇਆ ਕਰਦਾ ਸੀਗਾ ਕਿ this you are not supposed to do do this, dos and don'ts ਤੁਹਾਡੇ ਬਰੋ ਬਰਾਬਰ ਤੁਰਦੇ ਸੀਗੇ। ਲੇਕਿਨ ਸੈੱਲ ਫੋਨ ਨੇ ਤੁਹਾਨੂੰ ਇੰਨਾ ਆਜ਼ਾਦ ਕਰ ਦਿੱਤਾ ਹੈ ਕਿ ਤੁਸੀਂ ਕੁਝ ਵੀ ਚੰਗਾ ਮਾੜਾ ਸੋਚਦੇ ਹੋ, ਕਰਦੇ ਹੋ, ਉਹ ਤੁਸੀਂ ਖੁਦ ਬਿਨਾਂ ਕਿਸੇ ਨੂੰ ਇਹਦੀ ਸੁਰਲ ਵਿਰਲ ਤੋਂ ਆਪ ਕਰ ਸਕਦੇ ਹੋ। ਮੈਂ ਸ਼ਾਮਲ ਕਰ ਰਿਹਾ ਬਹੁਤ ਹੀ ਸਤਿਕਾਰਯੋਗ ਸਾਡੇ ਇਸ ਪ੍ਰੋਗਰਾਮ 'ਚ ਲਗਾਤਾਰ ਕੰਟਰੀਬਿਊਟ ਕਰਨ ਵਾਲੇ ਅਤੇ ਦਰਜਨਾਂ ਪੁਸਤਕਾਂ ਲਿਖਣ ਵਾਲੇ ਤੇ ਸੈਂਕੜੇ ਥਾਵਾਂ ਦੇ ਉੱਤੇ ਉਹਨਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਰਾਸ਼ਟਰੀ ਪੱਧਰ ਤੇ ਸਨਮਾਨ ਵੀ ਮਿਲਿਆ। ਮੈਂ ਇਸ ਮੁੱਦੇ ਤੇ ਉਹਨਾਂ ਦੇ ਵਿਚਾਰ ਚਾਹੁੰਦਾ। ਲਿਲੀ ਸਵਰਨ ਹੋਣੀ, ਭਾਵੇਂ ਸੰਬੰਧ ਉਹਨਾਂ ਦਾ ਚੰਡੀਗੜ੍ਹ ਦੇ ਨਾਲ ਹੈ, ਪਰ ਇਹਨਾਂ ਦਿਨਾਂ ਦੇ ਵਿੱਚ ਉਹ ਆਪਣੇ ਇੱਕ ਨਿੱਜੀ ਦੌਰੇ ਦੇ ਉੱਤੇ ਪਰਿਵਾਰ ਦੇ ਵਿੱਚ ਅਮਰੀਕਾ 'ਚ ਆਏ ਹੋਏ ਨੇ। ਲਿਲੀ ਜੀ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, welcome.
Sat Sri Akal Romana Sahib, always a joy to come and be part of your show. ਹਾਂਜੀ, ਬਹੁਤ ਧੰਨਵਾਦ ਜੀ।
ਸੋ ਸੈੱਲ ਫੋਨ ਨੂੰ ਆਪਾਂ ਇਲਜ਼ਾਮ ਲਾ ਰਹੇ ਹਾਂ, ਦੋਸ਼ ਦੇ ਰਹੇ ਹਾਂ, ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਹੈ ਔਰ ਸੈੱਲ ਫੋਨ ਨੂੰ ਕਿੰਨਾ ਕੁ ਅਸੀਂ ਬਲੇਮ ਦੇ ਸਕਦੇ ਹਾਂ?
ਦੇਖੋ, ਮੋਰੈਲਿਟੀ ਤੇ ਆਪਣੇ ਵੱਸ 'ਚ ਹੁੰਦੀ ਹੈ ਨਾ, ਤੁਹਾਡੇ ਆਪਣੇ ਮੋਰਲਸ ਤੁਹਾਡੇ ਆਪਣੇ ਹੁੰਦੇ, ਉਹਦੇ ਤੇ ਤੁਸੀਂ ਕਿਸੇ ਨੂੰ ਐਕਚੁਅਲੀ ਬਲੇਮ ਕਰ ਨਹੀਂ ਸਕਦੇ। ਪਰ ਇਹ ਵੇ ਕਿ ਹੁਣ ਓਪਰਚੁਨਿਟੀ ਤੁਹਾਡੇ ਕੋਲ ਉਹ ਸਕੋਪ ਜ਼ਿਆਦਾ ਆ ਗਿਆ ਹੈ ਕਿ ਤੁਸੀਂ ਕੁਆਇਟਲੀ ਬਿਨਾਂ ਕਿਸੇ ਨੂੰ ਪਤਾ ਲੱਗੇ ਚੈਟ ਕਰ ਸਕਦੇ ਹੋ, ਕਿਸੇ ਨਾਲ ਗੱਲ ਕਰ ਸਕਦੇ ਹੋ। ਤੁਹਾਡੇ ਸੰਬੰਧ ਮਤਲਬ ਫਰੈਂਡਲੀ ਤੋਂ ਜ਼ਿਆਦਾ ਹੋ ਸਕਦੇ ਨੇ ਕਿਸੇ ਹੋਰ ਨਾਲ, ਕਿਉਂਕਿ ਤੁਹਾਡੇ ਕੋਲ ਇੱਕ ਸੈੱਲ ਫੋਨ ਹੈ ਔਰ ਉਹਦਾ ਜਿਹੜਾ ਪਾਸਵਰਡ ਹੈ ਉਹ ਤੁਸੀਂ ਗੁਪਤ ਰੱਖਿਆ ਹੋਇਆ ਹੈ ਨਾ। ਤੇ ਕਹਿੰਦੇ ਨੇ ਕਿ ਅਮਰੀਕਾ ਵਿੱਚ ਤੇ ਚੁਤਾਲੀ ਪਰਸੈਂਟ ਕਪਲਸ ਦਾ ਤੇ ਦੱਸਦੇ ਹੀ ਹੈ, ਇੱਕ ਇੰਟੂ ਪੰਜ ਦੇ ਜਿਹੜੀ ਆਪਸ ਵਿੱਚ ਰਿਸ਼ਤੇ ਹੈ ਸਪਾਊਸਸ ਦੇ, ਉਹ ਖਰਾਬ ਹੋ ਗਏ ਨੇ ਔਰ ਘੱਟ ਵਾਰਮ, ਨਿੱਘ ਨਿੱਘ ਖਤਮ ਹੋ ਗਿਆ ਹੈ ਔਰ ਰਿਸ਼ਤੇ ਜਿਹੜੇ ਆਪਸ 'ਚ ਹੈ ਉਹ ਵੀ ਬਹੁਤ ਮਤਲਬ ਤੁਹਾਨੂੰ ਘੱਟ ਘੱਟ ਟਾਈਮ ਮਿਲਦਾ ਇੱਕ ਦੂਜੇ ਵਾਸਤੇ, ਕਿਉਂਕਿ ਤੁਹਾਡਾ ਟਾਈਮ ਇੰਨਾ ਜ਼ਿਆਦਾ ਖਪਤ ਹੁੰਦਾ ਹੈ ਫੋਨ ਦੇ ਉੱਤੇ। ਤੇ ਕਿਉਂ ਹੋ ਰਿਹਾ ਹੈ?
ਇਹ ਚੀਜ਼ ਤੇ ਹਮੇਸ਼ਾ ਮਤਲਬ ਤੁਹਾਨੂੰ ਸ਼ੱਕ ਦੇ ਦਾਇਰੇ ਵਿੱਚ ਰੱਖਦੀ ਹੈ, ਹੈ ਨਾ? ਤੇ ਇਹ ਕਿਉਂਕਿ ਉਹ ਭਾਵੇਂ ਉਹ ਨਿਊਜ਼ ਵੇਖ ਰਿਹਾ ਹੋਵੇ, ਭਾਵੇਂ ਉਹ ਸਕਰੋਲ ਐਵੇਂ ਕਰਦਾ ਹੋਵੇ ਬੰਦਾ, ਪਰ ਔਰਤ ਨੂੰ ਜਾਂ ਬੰਦੇ ਨੂੰ ਹਮੇਸ਼ਾ ਸ਼ੱਕ ਰਹਿੰਦਾ ਕਿ ਪਤਾ ਨਹੀਂ ਕੀ ਕਰ ਰਿਹਾ ਇੰਨਾ ਟਾਈਮ ਜਿਹੜਾ ਫੋਨ ਤੇ ਲਾ ਰਿਹਾ। ਇਹ ਗੱਲ ਤੇ ਹੋ ਰਹੀ ਹੈ, ਬਿਲਕੁਲ ਹੋ ਰਹੀ ਹੈ ਜੀ।
ਜੇਕਰ ਆਪਾਂ ਮਰਦਾਂ ਤੇ ਔਰਤਾਂ ਨੂੰ ਕੰਪੇਅਰ ਕਰੀਏ, can we differentiate ਕਿ ਜਾਂ ਇਸ ਵਰਤਾਰੇ ਦੇ ਵਿੱਚ ਦੋਨੇ ਹੀ ਬਰਾਬਰ ਦੇ ਸ਼ਾਮਲ ਨੇ?
ਦੋਨੋਂ ਹੀ ਬਰਾਬਰ ਦੇ। ਜਿਹਦੇ ਹੱਥ ਵਿੱਚ ਫੋਨ ਹੈ ਜੀ, ਉਹ ਬਰਾਬਰ ਦਾ ਹੀ ਸ਼ਾਮਿਲ ਹੈ। ਐਵੇਂ ਕਿ ਆਦਮੀ ਕਿਉਂਕਿ ਉਹਨਾਂ ਦੀ ਐਨੋਨਿਮਸ ਹੈ, ਉਹਨਾਂ ਨੂੰ ਕੋਈ ਦੇਖ ਨਹੀਂ ਸਕਦਾ, ਉਹਨਾਂ ਦੀ ਕੋਈ ਮਤਲਬ ਬਿਨਾਂ ਦੱਸੇ ਆਪਣੇ ਆਪ ਨੂੰ ਤੁਸੀਂ ਇੰਟਰਨੈਟ ਦੇ ਜ਼ਰੀਏ ਤੁਸੀਂ ਕੁਝ ਵੀ ਕਿਸੇ ਨੂੰ ਕਹਿ ਸਕਦੇ ਹੋ, ਹੈ ਨਾ? ਤੁਹਾਡੀ ਤੁਹਾਡਾ ਸ਼ਨਾਖਤ ਨਹੀਂ ਹੈ ਕੋਈ ਉਸ ਵੇਲੇ ਉਹਦੇ ਵਿੱਚ, ਤੁਸੀਂ ਬਿਲਕੁਲ ਐਨੋਨਿਮਸ ਹੋ, ਲੁਪਤ ਹੋ, ਇਨਵਿਜ਼ੀਬਲ ਹੋ, ਹੈ ਨਾ? ਕੋਈ ਤੁਹਾਨੂੰ, ਤੁਸੀਂ ਕਿਸੇ ਨੂੰ ਕੁਝ ਵੀ ਕਹਿ ਰਹੇ ਹੋ ਤੇ ਤੁਸੀਂ ਜਿਹੜੀਆਂ ਆਪਣੀਆਂ ਇਹੋ ਜਿਹੀਆਂ ਆਕਾਂਕਸ਼ਾਵਾਂ, ਇਹੋ ਜਿਹੇ ਤੁਹਾਡੀਆਂ ਇੱਛਾਵਾਂ ਨੇ ਜਿਹੜੀਆਂ ਤੁਹਾਡੀਆਂ ਦਬੀਆਂ ਰਹਿ ਜਾਂਦੀਆਂ, ਉਹ ਤੁਸੀਂ ਬਿਲਕੁਲ ਬੇਬਾਕ ਹੋ ਕੇ ਤੁਸੀਂ ਉਹਨਾਂ ਨੂੰ ਸ਼ੇਅਰ ਕਿਸੇ ਨਾਲ ਕਰ ਰਹੇ ਹੋ, ਕਿਸੇ ਅਣਜਾਣ ਔਰਤ ਦੇ ਨਾਲ, ਕਿਸੇ ਅਣਜਾਣ ਬੰਦੇ ਦੇ ਨਾਲ। ਤੁਸੀਂ ਪੂਰਾ ਜਿਹੜਾ ਨੈਟ ਹੈ, ਪੂਰੀ ਦੁਨੀਆ ਤੁਹਾਡੇ ਵਾਸਤੇ ਖੁੱਲ ਗਈ ਹੈ। ਤੁਹਾਡੇ ਜਿਹੜੀ ਹਸਰਤਾਂ ਸੀਗੀਆਂ, ਚਾਹਤਾਂ ਸੀਗੀਆਂ, ਤੁਸੀਂ ਉਹਨਾਂ ਨੂੰ ਮਤਲਬ ਬਿਨਾਂ ਤੁਹਾਨੂੰ ਕੋਈ ਜਾਣੇ ਤੁਸੀਂ ਕੁਝ ਵੀ ਕਹਿ ਸਕਦੇ ਹੋ। ਇਹ ਬਹੁਤ ਖਤਰਨਾਕ ਚੀਜ਼ ਹੋ ਗਈ ਹੈ। ਇਹ ਸਾਈਕੋਲੋਜੀ ਤੇ ਬਹੁਤ ਇਫੈਕਟ ਕਰ ਰਹੀ ਹੈ, ਯੰਗ ਟੀਨੇਜਰਸ ਨੂੰ, ਯੰਗ ਐਡਲਟਸ ਨੂੰ। ਉਹ ਮਤਲਬ ਬਿਫੋਰ ਤਾਂ ਕਿ ਜਿਹੜਾ ਤੁਸੀਂ ਤਾਂ ਹੀ ਦੇਖਣ ਨੂੰ ਆ ਰਿਹਾ ਕਿ ਜਿਹੜੇ ਵਿਆਹ ਦੇ ਰਿਸ਼ਤੇ ਹੈ ਉਹ ਬਹੁਤ ਖਰਾਬ ਹੋਈ ਜਾ ਰਹੇ ਹੈ, ਬਹੁਤ ਸਾਰੇ ਵਿਆਹ ਟੁੱਟ ਵੀ ਰਹੇ ਹੈ। ਔਰ ਇਹਦੇ ਵਿੱਚ ਕੋਈ ਮਤਲਬ ਸ਼ਰਮ ਨਹੀਂ ਹੈ ਕਹਿਣ 'ਚ ਕਿ ਜ਼ਰੂਰ ਇਹਦੇ ਵਿੱਚ ਸੈੱਲਫੋਨ ਦਾ ਹੱਥ ਹੈ। ਕਿੰਨੀ ਕਿੰਨੀਆਂ ਥਾਵਾਂ ਤੇ ਮੈਰਿਜਸ ਸ਼ੱਕ ਦੇ ਬਿਨਾਂ ਤੇ ਟੁੱਟ ਜਾਂਦੀਆਂ, ਕਿਉਂਕਿ ਤੁਹਾਡਾ ਟਾਈਮ ਹੀ ਬਹੁਤ ਲੱਗ ਰਿਹਾ ਫੋਨ ਦੇ ਉੱਤੇ। ਤੁਸੀਂ ਮਤਲਬ ਆਪਣਾ ਇੰਨਾ ਤੁਸੀਂ ਦੁਨੀਆ ਦੇ ਨਾਲ ਤੁਸੀਂ ਜ਼ਿਆਦਾ ਕਲੋਜ਼ ਹੋ ਗਏ ਹੋ ਤੇ ਆਪਣੇ ਨਾਲ ਦੇ ਕਮਰੇ ਵਿੱਚ ਵੀ ਤੁਸੀਂ ਜੇ ਗੱਲ ਕਰਨੀ ਹੁੰਦੀ ਹੈ ਆਪਣੀ ਵਹੁਟੀ ਨਾਲ ਤੇ ਫੋਨ ਤੇ ਕਰਦੇ ਹੋ। ਤੁਹਾਨੂੰ ਲੱਗਦਾ ਹੈ ਕਿ ਤੁਸੀਂ ਆਪਸ ਵਿੱਚ ਆਮਨੇ ਸਾਹਮਣੇ ਬਹਿ ਕੇ, ਕਿੰਨੇ ਕਪਲਸ ਹੈ ਜਿਹਨਾਂ ਨੇ ਇੱਕ ਦੂਜੇ ਦੇ ਅੱਖ 'ਚ ਅੱਖ ਪਾ ਕੇ ਕੋਈ ਗੱਲ ਕੀਤੀ ਹੋਵੇ, ਕਿੰਨੀਆਂ ਸਦੀਆਂ ਹੋ ਗਈਆਂ ਹੋਣੀਆਂ ਉਹਨਾਂ ਨੂੰ, ਕਿਉਂਕਿ ਉਹਨਾਂ ਉਹਨਾਂ ਦਾ ਟਾਈਮ ਹੀ ਇੰਨਾ ਜਾਂਦਾ ਜਿਹੜਾ ਇੰਪੋਰਟੈਂਟ ਜਿਹੜਾ ਕਪਲ ਟਾਈਮ ਹੁੰਦਾ ਨਾ, ਕਪਲ ਟਾਈਮ ਵੀ ਵੇਸਟ ਹੋ ਰਿਹਾ ਇਸ ਕਰਕੇ।
ਜੀ। ਲਾਈਨਾਂ ਖੁੱਲੀਆਂ ਹੋਈਆਂ ਨੇ ਜੀ, ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ, ਇਸ ਗੁਫ਼ਤਗੂ 'ਚ ਤੁਸੀਂ ਅਗਰ ਸ਼ਾਮਲ ਹੋਣਾ ਚਾਹੋ। ਲਿਲੀ, ਫਲਰਟਿੰਗ ਤੇ ਇਨਫਾਈਡੈਲਿਟੀ ਦੇ ਵਿੱਚ ਕਿੰਨਾ ਕੁ ਅੰਤਰ ਹੈ ਔਰ ਬੰਦਾ ਘਰੋਂ ਬਾਹਰ ਜਾਂ ਔਰਤ ਘਰੋਂ ਬਾਹਰ ਝਾਕਦੀ ਦੇਖਦੀ ਕਿਉਂ ਹੈ?
ਹੂੰ
Is it all about boredom or just the the person wants to be little bit experimental and ਬਾਹਰ ਥੋੜਾ ਜਿਹਾ ਝਾਕ ਕੇ ਤੇ ਮਸਤੀ ਕਰਨਾ ਚਾਹੁੰਦਾ ਹੈਗਾ? ਕਿ ਇਹਦੀ ਡਿਗਰੀ ਆਫ ਗ੍ਰੈਵਿਟੀ ਕਿਵੇਂ ਕੰਪੇਅਰ ਕਰਦੇ ਹੋ?
Definitely flirting is harmless. ਮਤਲਬ ਦ ਵਰਡ, ਉਸ ਵਰਡ ਦੀ ਜਿਹੜੀ ਕੋਨੋਟੇਸ਼ਨ ਹੈ ਫਲਰਟਿੰਗ ਦੀ, ਉਹ ਜਨਰਲੀ ਹਾਰਮਲੈਸ ਮੰਨੀ ਜਾਂਦੀ ਹੈ। ਲਾਈਟ ਸੋਸ਼ਲ ਟਾਕ ਹੈ, ਬੈਂਟਰ ਹੈ, ਹਸੀ ਮਜ਼ਾਕ ਹੈ, ਹੈ ਨਾ? ਉਹਦੇ ਵਿੱਚ ਕੋਈ ਤੁਹਾਡਾ ਇੰਟੈਂਟ ਨਹੀਂ ਹੁੰਦਾ। ਫਿਰ ਜਦੋਂ ਤੁਸੀਂ ਇਨਫਿਡੈਲਿਟੀ ਤੇ ਅਸੀਂ ਜਨਰਲੀ ਸਾਨੂੰ ਅੱਜ ਸ਼ੁਰੂ ਤੋਂ ਤਾਂ ਇਹੀ ਕਿਹਾ ਜਾਂਦਾ ਸੀ ਨਾ ਕਿ ਤੁਹਾਡਾ ਕੋਈ ਫਿਜ਼ੀਕਲ ਸੰਬੰਧ ਹੈ ਕਿਸੇ ਦੇ ਨਾਲ, ਤੁਹਾਡੇ ਆਪਣੇ ਮਤਲਬ ਪਾਰਟਨਰ ਤੋਂ ਇਲਾਵਾ। ਲੇਕਿਨ ਹੁਣ ਤੇ ਇਨਫਿਡੈਲਿਟੀ ਦੇ ਵੀ ਬਹੁਤ ਸਾਰੇ ਤਰੀਕੇ ਮਤਲਬ ਆ ਗਏ। ਤੁਸੀਂ ਮਤਲਬ there is you know there is phone ਦੇ ਉੱਤੇ ਤੁਸੀਂ ਕਿਹੋ ਜਿਹੀ ਵਾਰਤਾਲਾਪ ਕਰ ਰਹੇ ਹੋ, ਤੁਸੀਂ ਕੀ ਕਿਸੇ ਨੂੰ ਟੈਕਸਟ ਕਰ ਰਹੇ ਹੋ, ਉਹਦੇ ਵਿੱਚ ਵੀ ਤੁਸੀਂ ਇਨਫਿਡੈਲਿਟੀ ਸ਼ਾਮਿਲ ਹੋ ਜਾਂਦੀ ਹੈ, because ਤੁਸੀਂ ਲਾਈਨਸ ਕ੍ਰਾਸ ਕਰ ਰਹੇ ਹੋ। ਇਸ ਕਰਕੇ ਇਸ ਚੀਜ਼ ਹੁਣ it is very different from the infidelity ਜਿਹੜਾ ਸਾਡੇ ਪੁਰਾਣੇ ਜ਼ਮਾਨੇ ਵਿੱਚ ਸੋਚਿਆ ਜਾਂਦਾ ਸੀ ਕਿ ਜੀ ਉਹ ਫਲਾਣੀ ਦਾ ਫਲਾਣੇ ਨਾਲ ਚੱਕਰ ਹੈ, ਤੇ ਉਹ ਚੱਕਰ ਮਤਲਬ it doesn't ਮੀਨ ਕਿ it is just a mild affair. Even an affair is a bad word in our times, ਹੈ ਨਾ? Flirting was still considered ਕਿ ਚਲੋ ਠੀਕ ਹੈ, ਲੇਕਿਨ ਜਦੋਂ ਇਹ ਚੀਜ਼ ਤੁਹਾਨੂੰ ਇਸ ਲੈਵਲ ਤੇ ਲਿਆਂਦੀ ਹੈ, ਡੈਫੀਨਿਟਲੀ ਇਹਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ ਤੁਹਾਡਾ, ਮਤਲਬ ਤੁਸੀਂ ਲਾਈਨਸ ਕ੍ਰਾਸ ਕਰਦੇ ਹੋ ਔਰ ਉਹਨੂੰ ਤੁਸੀਂ ਬਿਲਕੁਲ ਹੀ ਇਨਫਿਡੈਲਿਟੀ ਹੀ ਮੰਨ ਮੰਨੋਗੇ, ਬਿਲਕੁਲ ਹੀ ਮੰਨੋਗੇ।
ਜੀ ਲਿਲੀ, ਗੱਲ ਇਹ ਹੈ ਕਿ ਇੱਕ ਪੰਜਾਬੀ 'ਚ ਕਿਹਾ ਜਾਂਦਾ ਕਿ ਵੱਡਿਆਂ ਘਰਾਂ ਦੀਆਂ ਵੱਡੀਆਂ ਮਿਰਚਾਂ, ਯਾਨੀ ਜਿਹੜੇ ਪੈਸੇ ਧੇਲੇ 'ਚ ਸਮਰੱਥ ਨੇ, ਧਨਾਢ ਲੋਕ ਨੇ, ਰਾਜੇ ਮਹਾਰਾਜੇ ਨੇ, ਉੱਥੇ ਤੇ ਨੋਰਮ ਹੋਇਆ ਕਰਦਾ ਸੀਗਾ।
ਐਬਸੋਲੂਟਲੀ।
ਪੰਜਾਬ 'ਚ ਆਪਣਾ ਬਿਲਕੁਲ ਮੇਰਾ ਖਿਆਲ ਦੁਨੀਆ ਜਾਣਦੀ ਹੈ ਕਿ ਪਟਿਆਲੇ ਵਾਲੇ ਰਾਜੇ ਦੀਆਂ ਤਿੰਨ ਸੌ ਪੈਂਹਠ ਰਾਣੀਆਂ ਸਨ, ਔਰ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਉਸ ਜ਼ਮਾਨੇ ਦੇ ਵਿੱਚ ਜੋ ਇਹਨਾਂ ਦਾ ਤਰਜ਼ ਜ਼ਿੰਦਗੀ ਹੋਇਆ ਕਰਦਾ ਸੀਗਾ, ਲੋਕਾਂ ਨੂੰ ਸਵੀਕਾਰ ਸੀਗਾ।
ਹਮ ਹਮ
ਲੋਕੀ ਆਪਣੀਆਂ ਧੀਆਂ ਰਾਜੇ ਨਾਲ ਰਿਸ਼ਤਗੀ ਪਾਉਣ ਲਈ ਆਫਰ ਕਰਦੇ ਸੀਗੇ ਔਰ ਰਾਜਾ ਦੁਰਾਚਾਰੀ ਰਾਜਾ ਰਾਜਾ ਜਿਹੜਾ ਉਹਨੂੰ ਪੂਜਿਆ ਜਾਂਦਾ ਸੀਗਾ। ਇਹ ਇਹ ਮੈਂ ਸਮਝਦਾ ਕਿ ਕੀ ਉਹ ਵੱਖਰੇ ਸੰਸਾਰ ਚੋਂ ਆਏ ਸਨ? Is it something to do with your social status and money in your pocket that you are allowed to do and you are not allowed to do?
Absolutely, absolutely. ਜਿਹਦੇ ਪੱਲੇ ਦਾਣੇ ਉਹਦੇ ਕਮਲੇ ਵੀ ਸਿਆਣੇ। ਤੁਸੀਂ ਐਬਸੋਲੂਟਲੀ, you know ਵਾਟ, ਜਦੋਂ ਤੁਸੀਂ ਅਮੀਰ ਹੋ ਤੇ ਤੁਸੀਂ ਵਹੁਟੀਆਂ ਵੀ ਤੇ ਜ਼ਿਆਦਾ ਰੱਖ ਸਕਦੇ ਸੋ ਨਾ, ਮਤਲਬ ਅੱਜ ਦੀ date ਵਿੱਚ ਵੀ।
Is it all about affordability? Like you keep many cars if you if you have money?
Yeah, but of course uh, anybody would want to be polygamous, ਕਿਉਂਕਿ ਜਿਹੜਾ ਆਦਮੀ ਹੈ, ਜਿਹੜੀ ਜ਼ਾਤ ਹੈ ਆਦਮੀ ਦੀ, ਉਹ ਮੋਨੋਗੇਮਸ ਨਹੀਂ ਹੈ, ਉਹ ਪੋਲੀਗੇਮਸ ਹੈ।
You mean ਤੁਹਾਡਾ ਇਸ਼ਾਰਾ ਮਰਦ ਵਾਲੇ ਪਾਸੇ ਆ?
ਬਿਲਕੁਲ ਮਰਦ ਵਾਲੇ ਪਾਸੇ ਹੈ। ਸਾਰੀਆਂ ਦਰੋਪਦੀਆਂ ਤੇ ਨਹੀਂ ਹੈ ਨਾ, ਭਾਵੇਂ ਸਾਡੇ ਐਂਸੈਸਟਰੀ ਸੀਗੀ ਦਰੋਪਦੀ, ਲੇਕਿਨ ਉਹ ਉਹ ਰੀਜ਼ਨ ਸੀਗੇ। ਜ਼ਿਆਦਾਤਰ ਵਨ ਵੂਮਨ ਮੈਨੀ ਮੈਨ ਵੀ ਇਕਨੋਮਿਕ ਰੀਜ਼ਨ ਕਰਕੇ ਹੁੰਦਾ ਸੀਗਾ ਵੀ ਤੁਸੀਂ ਆਪਣੀ ਜ਼ਮੀਨ ਨਹੀਂ ਵੰਡਣੀ ਤੇ ਤੁਸੀਂ ਕੀ ਕਰਦੇ ਹੋ, ਤੁਸੀਂ ਇੱਕ ਔਰਤ ਨੂੰ ਵਹੁਟੀ ਬਣਾ ਕੇ ਘਰ ਰੱਖ ਲੈਂਦੇ ਹੋ। ਜਦੋਂ ਗਰੀਬੀ ਦੇ ਵਿੱਚ ਵੀ ਇਦਾਂ ਹੁੰਦਾ, ਜਦੋਂ ਬਹੁਤਾ ਪੈਸਾ ਵੀ ਕੋਈ ਨਹੀਂ ਵੰਡਣਾ ਚਾਹੁੰਦਾ ਤਾਂ ਵੀ ਇਹ ਹੁੰਦਾ। ਪਰ ਔਰਤ ਹਮੇਸ਼ਾ was always used for these purposes. She was never given a choice. ਲੇਕਿਨ ਬੰਦਾ ਬੋਰਡਮ ਹੈ, ਉਹਦੇ ਕੋਲ ਪੈਸੇ ਹੈ, ਉਹ he can afford it, he will want to, ਕਿਉਂਕਿ ਉਹਦੀ ਨੇਚਰ ਪੋਲੀਗੇਮਸ ਹੈ। ਉਹ ਨਹੀਂ ਇੱਕ ਜਗ੍ਹਾ ਉਹਦੀ
ਮੈਨੂੰ ਲੱਗਦਾ ਲਿਲੀ, ਮੈਂ ਥੋੜਾ ਡਿਫਰ ਕਰਾਂ ਤੁਹਾਡੇ ਨਾਲ ਥੋੜਾ ਜਿਹਾ। ਮੈਂ ਇਹ ਨਾ ਕਹਿਣ ਕਿ ਬੰਦੇ ਕਿ ਮੈਂ ਉਹਨਾਂ ਦੀ ਖਾਤਰ ਬੋਲਦਾ ਨਹੀਂ ਹਾਂ।
ਮੈਨੂੰ ਲੱਗਦਾ ਕਿ ਹੁਣ ਪੁਰਾਣੇ ਜ਼ਮਾਨੇ 'ਚ ਤਾਂ ਇਹ ਗੱਲਾਂ ਸਾਰੀਆਂ ਸਹੀ ਨੇ ਜੀ।
ਹਾਂਜੀ, ਬੋਲ।
ਬੰਦਾ ਬਾਹਲਾ ਬਾਹਰ ਜਾਂਦਾ ਸੀਗਾ, ਉਹਦੇ ਕੋਲੇ ਪੈਸੇ ਸੀਗੇ, ਉਹ ਕੰਟਰੋਲ ਕਰਦਾ ਸੀਗਾ, ਔਰਤ ਨੂੰ ਦਬਾ ਕੇ ਰੱਖਦਾ ਸੀਗਾ, ਖੁੱਲ੍ਹੀ ਖੇਡ ਖੇਡਦਾ ਸੀਗਾ। ਪੁਰਾਣੇ ਜ਼ਮਾਨੇ 'ਚ ਤਾਂ ਗੱਲਾਂ ਠੀਕ ਸੀਗੀਆਂ, ਲੇਕਿਨ ਅੱਜ ਕੱਲ੍ਹ ਤੇ ਔਰਤ ਬਰਾਬਰ ਖੜੀ ਹੈ, ਉਨੀ ਨੌਕਰੀ ਉਹ ਕਰਦੀ ਹੈ, ਕਈ ਵਾਰੀ ਜ਼ਿਆਦਾ ਕਮਾਉਂਦੀ ਹੈ।
ਹਾਂ, ਬਿਲਕੁਲ।
ਔਰ ਅੱਜ ਕੱਲ੍ਹ ਤੇ ਦਬਾਅ ਵਾਲੀ ਗੱਲ ਤੇ ਮੈਨੂੰ ਦੀਂਹਦੀ ਨਹੀਂ ਹੈ, ਲੇਕਿਨ ਔਰਤਾਂ ਜੇਕਰ ਅੱਜ ਕੱਲ੍ਹ ਇਹ ਸਾਰਾ ਕੁਝ ਸਵੀਕਾਰ ਕਰਦੀਆਂ ਨੇ ਔਰ ਖੁਦ ਇਸ ਖੇਡ ਦੇ ਵਿੱਚ ਸ਼ਾਮਲ ਨੇ, ਤਾਂ ਇਹ ਤਾਂ ਇੱਕ ਵੱਖਰਾ ਚੈਪਟਰ ਹੈ। ਮੈਨੂੰ ਲੱਗਦਾ ਮਰਦਾਂ ਨੂੰ ਹੁਣ ਬਲੇਮ ਕਰਨਾ ਬੰਦ ਕਰ ਦੇਣਾ ਚਾਹੀਦਾ।
ਚਲੋ ਬਲੇਮ ਨਹੀਂ ਕਰਦੇ, ਲੇਕਿਨ ਹਾਂ, ਡੈਫੀਨਿਟਲੀ ਔਰਤਾਂ ਹੁਣ ਸ਼ਾਮਿਲ ਇਸ ਕਰਕੇ ਹੋ ਰਹੀਆਂ ਕਿਉਂਕਿ ਉਹਨਾਂ ਨੂੰ ਓਪਰਚੁਨਿਟੀ ਹੈ। ਉਹ ਬਾਹਰ ਜਾਂਦੀਆਂ, ਉਹ ਉਸ ਮਾਹੌਲ 'ਚ ਰਹਿੰਦੀਆਂ, ਉਹਨਾਂ ਨੂੰ ਲੋਕ ਮਿਲਦੇ, ਉਹਨਾਂ ਦੇ ਸਰਕਮਸਟੈਂਸਿਸ ਇਹੋ ਜਿਹੇ ਹੋ ਜਾਂਦੇ ਨੇ। ਪਰ ਉਹਦੇ ਵਿੱਚ ਤੁਸੀਂ ਫਿਰ, ਅਸੀਂ ਤਾਂ ਸੈੱਲ ਫੋਨ ਦੀ ਗੱਲ ਤੋਂ ਸ਼ੁਰੂ ਹੋਏ ਸਾਂ, ਫਿਰ ਅਸੀਂ ਸਮਾਲ ਟਾਊਨ ਦੀਆਂ ਗੱਲਾਂ ਕਰਦੇ ਹਾਂ, ਸਮਾਲ ਟਾਊਨ ਇੰਡੀਆ ਦੀਆਂ ਵੀ ਗੱਲਾਂ ਅਖਬਾਰਾਂ 'ਚ ਆਉਂਦੀਆਂ ਕਿ ਛੋਟੇ ਛੋਟੇ ਸ਼ਹਿਰਾਂ ਵਿੱਚ ਵੀ ਔਰਤ ਮਤਲਬ ਧੋਖੇ ਨਾਲ ਜਾਂਦੀ ਹੈ। ਪਰ ਇਹ ਤਾਂ ਫਿਰ ਆਪਣੀ ਤੁਸੀਂ ਪਰਸਨਲ ਉਹਦੇ ਉੱਤੇ ਕਰੋਗੇ ਨਾ, ਹਰ ਬੰਦੇ ਦੀ ਪਰਸਨਲ ਕੀ, ਕਿਹੜੀ ਔਰਤ ਕਿਉਂ ਏਦਾਂ ਹੈਗੀ ਹੈ।
Being a woman, probably you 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 are in a better position to comment.
opportunity ਤਾਂ ਬਹੁਤ ਲੋਕਾਂ ਨੂੰ ਮਿਲ
ਅਸੀਂ ਤੇ ਮਰਦਾਂ ਨੇ ਤਾਂ ਕਵਿਤਾਵਾਂ ਲਿਖੀਆਂ ਨੇ, ਮਰਦਾਂ ਨੇ ਤਾਂ ਨਾਵਲ ਲਿਖੇ ਨੇ, ਮਰਦਾਂ ਨੇ ਤਾਂ ਔਰਤ ਦੇ ਸੁਹੱਪਣ ਨੂੰ ਡਿਸਕ੍ਰਾਈਬ ਕਰਨ ਦੇ ਵਿੱਚ ਹੀ ਸਾਰੀ ਉਮਰ ਲਾਤੀ। ਲੇਕਿਨ being a woman, you can tell me better ਕਿ is it ingrained in a woman psychology that ਕਿ ਮਰਦ ਜਿਹੜਾ ਸਫਲ ਹੈ, ਪੈਸੇ ਧੇਲੇ ਵਾਲਾ ਹੈਗਾ, ਚੰਗੇ ਘੋੜੇ ਤੇ ਚੜ੍ਹਦਾ, ਚੰਗੀ ਕਾਰ ਚਲਾਉਂਦਾ ਹੈ, ਕਾਮਯਾਬ ਬਿਜ਼ਨਸਮੈਨ ਹੈ, ਔਰਤ ਉਧਰ ਨੂੰ ਝੁਕਦੀ ਹੈ, ਮੱਲੋ ਜ਼ੋਰੀ ਝੁਕਦੀ ਹੈ, ਕਿ ਮਰਦਾਂ ਦੀ ਕੁਝ ਹੋਰ ਆਦਤਾਂ ਨੇ, ਕੁਝ ਐਸਾ ਜਾਦੂ ਤਲਿਸਮ ਜਿਹੜਾ ਹੈਗਾ ਔਰਤਾਂ ਨੂੰ ਭਾ ਜਾਂਦਾ?
ਜੀ। <laughs> ਦੇਖੋ ਜੀ, ਹਸਬੈਂਡ ਮਟੀਰੀਅਲ ਜਿਹੜਾ ਹੁੰਦਾ ਨਾ, ਵੀ ਹਸਬੈਂਡ ਹੋਣ ਵਾਸਤੇ ਕੀ ਕੀ ਤੁਹਾਡੇ ਕੋਲ ਗੁਣ ਹੋਣੇ ਚਾਹੀਦੇ ਨੇ, ਉਹ ਅਲੱਗ ਹੁੰਦੇ ਨੇ। ਲੇਕਿਨ ਆਸ਼ਕੀ ਵਾਸਤੇ, ਕਿਸੇ ਉੱਤੇ ਮਰ ਮਿਟਣ ਵਾਸਤੇ ਉਹ ਚੀਜ਼ਾਂ ਨਹੀਂ ਹੁੰਦੀਆਂ। ਉਹ ਤੇ ਫਿਰ ਕਹਿੰਦੇ ਨਾ ਕਿ ਬੰਦਾ ਕੇਅਰਿੰਗ ਹੋਣਾ ਚਾਹੀਦਾ ਹੈ, ਤੁਹਾਨੂੰ ਹਸਾਉਣ ਵਾਲਾ ਹੋਣਾ ਚਾਹੀਦਾ ਹੈ, ਤੁਹਾਨੂੰ ਅਟੈਂਸ਼ਨ ਦੇਣ ਵਾਲਾ ਹੋਣਾ ਚਾਹੀਦਾ ਹੈ, ਭਾਵੇਂ ਉਹ ਗਰੀਬ ਵੀ ਹੋਵੇ, ਹੈ ਨਾ। ਮਤਲਬ ਕਿ ਅਗਰ ਆਪਣੇ ਐਬਸੋਲਿਊਟਲੀ, ਬਿਲਕੁਲ ਵੱਖਰੇ ਵਿਭਾਗ ਹੈ, ਕਿਉਂਕਿ ਜੇ ਤੁਸੀਂ ਬੰਦੇ ਨੂੰ ਜਦੋਂ ਕਹਿੰਦੇ ਨਾ ਕਿ
ਇਹ ਦੋ ਵੱਖੋ ਵੱਖਰੇ ਵਿਭਾਗ ਨੇ ਜੀ। ਫਿਰ ਫਿਰ ਆਪਾਂ ਫਿਰ ਆਪਾਂ ਵਿਭਾਗ ਨੰਬਰ ਦੋ ਨੂੰ ਮਾੜਾ ਕਿਉਂ ਕਹਿੰਦੇ, ਮੈਨੂੰ ਇਹ ਨਹੀਂ ਸਮਝ ਆਉਂਦੀ।
ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਤਾਂ ਵਿਆਹ ਹੀ ਘੱਟ ਗਏ, ਕੁੜੀਆਂ ਮੁੰਡੇ ਵਿਆਹ ਕਰਾਉਣਾ ਹੀ ਨਹੀਂ ਚਾਹੁੰਦੇ। ਲਿਵ ਇਨ ਰਿਲੇਸ਼ਨਸ਼ਿਪਸ ਇੰਨੇ ਕਾਮਨ ਹੋ ਗਏ ਹੈ ਕਿ ਸਾਨੂੰ ਹੁਣ ਇਸ ਗੱਲ 'ਤੇ ਹੌ ਤੇ ਸ਼ਰਮ ਕਰਕੇ ਵੀ ਅਸੀਂ ਗੱਲ ਨਹੀਂ ਕਰਦੇ। ਸਾਡੇ ਆਪਣੇ ਘਰਾਂ ਦੇ ਵਿੱਚ ਸਾਡੇ ਆਪਣੇ ਜਾਣਕਾਰਾਂ ਦੇ ਬੱਚੇ ਆਰਾਮ ਨਾਲ ਹੁਣ ਓਪਨਲੀ ਲਿਵ ਇਨ ਰਿਲੇਸ਼ਨਸ਼ਿਪਸ ਵਿੱਚ ਰਹਿਣੇ ਸ਼ੁਰੂ ਹੋ ਗਏ ਹਨ। ਮਤਲਬ ਕਦੀ ਸੋਚ ਸਕਦੇ ਸੋ ਕਿ ਜਦੋਂ ਅਸੀਂ ਵੱਡੇ ਹੋ ਰਹੇ ਸਾਂ, ਜਦੋਂ ਕਿ ਤੁਸੀਂ ਮੁੰਡੇ ਨਾਲ ਗੱਲ ਵੀ ਕਰਨੀ ਹੁੰਦੀ ਸੀ, ਤੁਹਾਨੂੰ ਚੋਰੀ ਜਾ ਕੇ ਕਹਿਣਾ ਪੈਂਦਾ ਸੀ, ਔਰ ਬਹੁਤ ਸਾਰੇ ਰਾਖੀ ਬ੍ਰਦਰਸ ਹੁੰਦੇ ਸਨ ਜੀ, ਉਹ ਮੇਰਾ ਰੱਖੜੀ ਬੰਨਿਆ ਭਰਾ ਹੈ। ਐਕਚੁਅਲੀ ਕਿਉਂਕਿ ਮੁੰਡਿਆਂ ਨਾਲ ਗੱਲ ਕਰਨ ਦੇ ਮੌਕੇ ਨਹੀਂ ਸੀ ਹੁੰਦੇ। ਹੁਣ ਤਾਂ ਤੁਸੀਂ ਕਹਿੰਦੇ ਹੋ ਕਿ ਵਿਆਹ ਕਰਨ ਦੀ ਲੋੜ ਹੀ ਕੀ ਹੈ, ਟਾਈਮਸ have changed. ਮਤਲਬ ਸਾਨੂੰ ਜਾਂ ਤਾਂ ਵਾਪਸ ਆਪਣੇ ਕਮਿਊਨਿਟੀ ਨੂੰ ਆਪਣੇ ਸਪਿਰਿਚੁਅਲ ਤਰੀਕੇ ਨਾਲ ਵਾਪਸ ਉਸ ਪਾਸੇ ਜਾਣਾ ਚਾਹੀਦਾ, ਜਿਹਦੇ ਕਿ ਜਿਹਦੇ ਵਿੱਚ ਅਸੀਂ ਵਾਪਸ ਆਪਣੇ ਵਿਆਹ ਦੇ ਰਿਸ਼ਤੇ ਨੂੰ ਕਾਮਯਾਬ ਬਣਾਉਣਾ ਉੱਤੇ ਕੰਮ ਕਰੀਏ, ਤਾਂ ਕਿ ਸਾਡਾ ਸੋਸ਼ਲ ਫੈਬਰਿਕ ਬਿਲਕੁਲ ਟੁੱਟ ਟੁੱਟ ਕੇ ਬਿਖਰ ਹੀ ਨਾ ਜਾਵੇ, ਹੈ ਨਾ। ਸੋ ਇਹ ਚੀਜ਼ਾਂ ਹੈ ਬਿਲਕੁਲ ਹੋ ਰਹੀਆਂ ਔਰ ਅਸੀਂ ਇਹਨਾਂ ਦੀ ਬਾਰੇ ਗੱਲ ਕਰ ਰਹੇ ਹਾਂ, ਇਹ ਬਹੁਤ ਅੱਛੀ ਗੱਲ ਲੱਗ ਰਹੀ ਹੈ ਮੈਨੂੰ ਕਿ ਤੁਸੀਂ।
ਹੋਲਡ ਕਰਿਓ ਜੀ, ਹੋਲਡ ਕਰਕੇ ਰੱਖਿਓ। ਬਹੁਤ ਹੀ ਰੌਚਕ ਗੱਲਬਾਤ ਹੋ ਰਹੀ ਹੈ। ਦਰਅਸਲ ਸੈੱਲਫੋਨਾਂ ਦੇ ਭੂਮਿਕਾ ਦੇ ਉੱਤੇ ਦਰਅਸਲ ਸ਼ੁਰੂਆਤ ਕੀਤੀ ਸੀਗੀ, ਲੇਕਿਨ ਇਹ ਬਹੁਤ ਡੂੰਘੀ ਚਲੀ ਗਈ ਹੈ। ਤੁਸੀਂ ਆ ਸਕਦੇ ਹੋ ਸੱਤ ਸੌ ਅਠੱਤਰ ਦੋ ਸੌ ਦੋ ਬਾਰਾਂ ਸੌ। ਲਿੱਲੀ ਸਵਰਨ ਹੋਣੀ ਅਮਰੀਕਾ ਤੋਂ ਸਾਡੇ ਨਾਲ ਇਸ ਵੇਲੇ ਲਾਈਨ ਤੇ ਨੇ ਔਰ ਬਹੁਤ ਖੁੱਲ੍ਹ ਕੇ, ਕਿਉਂਕਿ ਲੇਖਕਾ ਹੋਣ ਦੇ ਨਾਤੇ ਉਹਨਾਂ ਦੀ ਬੁੱਧੀ ਮੈਂ ਕਹਾਂਗਾ ਕਿ ਸੂਖਮ ਹੈ ਔਰ ਬੇਬਾਕੀ ਹੈ ਉਹਨਾਂ ਦੀ ਆਵਾਜ਼ ਦੇ ਵਿੱਚ। ਕਿਸੇ ਵੀ ਪੁੱਛੇ ਗਏ ਸਵਾਲ ਨੂੰ ਬਹੁਤ ਹੀ ਸਨਮਾਨਜਨਕ ਤਰੀਕੇ ਨਾਲ ਖੇਡ ਰਹੇ ਨੇ। ਕੀ ਸੈੱਲਫੋਨਾਂ ਨੂੰ ਦੋਸ਼ ਦੇ ਦਈਏ ਕਿ ਅੱਜ ਕੱਲ੍ਹ ਜਿਵੇਂ ਸੁਣਦੇ ਹਾਂ ਕਿ ਸਾਰੇ ਬੰਨੇ ਹਾਹਾਕਾਰ ਮੱਚੀ ਹੋਈ ਹੈ ਕਿ ਔਰਤਾਂ ਤੇ ਮਰਦਾਂ ਦਾ ਕੋਈ ਕਿਸੇ ਕਿਸਮ ਦਾ ਕੋਈ ਕੰਧ ਹੀ ਨਹੀਂ ਰਹੀ, ਕੰਧਾਂ ਦੇ ਵਿੱਚ ਮਘੋਰੇ ਹੋ ਗਏ ਨੇ ਔਰ ਆਲੇ ਦੁਆਲੇ ਹਰੇਕ ਵਿਅਕਤੀ ਮਰਦ ਔਰਤ ਝਾਕਣ ਲੱਗ ਪਿਆ, ਪੁਰਾਣੀਆਂ ਦੋਸਤੀਆਂ ਨੂੰ ਰਿਵਾਈਵ ਕੀਤਾ ਜਾ ਰਿਹਾ ਹੈ, ਉਲਾਂਭੇ ਵਾਲੀ ਗੱਲ ਬਣ ਗਈ ਹੈ ਕਿ ਜਾਂ ਇਹ ਅੱਜ ਦੇ ਸੰਸਾਰ ਦੀ ਹਕੀਕਤ ਹੈ? ਕੁਝ ਇਸ ਕਿਸਮ ਦੀ ਗੱਲਬਾਤ ਚੱਲ ਰਹੀ ਹੈ। ਲਿਲੀ ਸਵਰਨ ਹੋਣੀ ਸਾਡੇ ਵਿਸ਼ੇਸ਼ ਮਹਿਮਾਨ ਨੇ। ਕਾਲਸ ਮੈਂ ਲੈਣ ਲਈ ਲਾਈਨਾਂ ਖੋਲ੍ਹ ਦਿੱਤੀਆਂ ਨੇ। ਗੁਰਦੀਪ ਸਾਡੇ ਪਹਿਲੇ ਕਾਲਰ ਨੇ। ਗੁਰਦੀਪ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਆਓ ਜੀ,
ਭਾਜੀ, ਜਿਹੜੀ ਨਾ ਅਸੀਂ ਕੰਧ ਕਹਿੰਦੇ ਆ ਵੀ ਔਰਤ ਮਰਦ ਦੇ ਵਿੱਚ ਕੰਧ ਆ, ਇਹ ਕੰਧ ਹੈ ਹੀ ਨਹੀਂ ਸੀ। ਇਹ ਕੰਧ ਸਮਾਜ ਨੇ ਹੀ ਪੈਦਾ ਕੀਤੀ ਆ। ਜਿਹੜਾ ਵਿਆਹ ਆ, ਹੁਣ ਜਦੋਂ ਵਿਆਹ ਦੀ ਗੱਲ ਆਉਂਦੀ ਆ ਉਦੋਂ ਸਾਡੇ ਦਿਮਾਗ ਦੇ ਵਿੱਚ ਇੱਕ ਗੱਲ ਆ ਜਾਂਦੀ ਆ ਵੀ ਹਸਬੈਂਡ ਤੇ ਵਾਈਫ, ਤੇ ਵਾਈਫ ਜਿਹੜੀ ਆ ਉਹ ਬੜੀ ਚੰਗੀ ਹੁੰਦੀ ਆ। ਹੁਣ ਜਿੱਦਾਂ ਦਿੱਲੀ ਹੋਈ ਜੀ ਵੀ ਕਿਹਾ ਵੀ ਅਸੀਂ ਦਰੋਪਦੀ ਦੀ ਗੱਲ ਕਰਦੇ ਆ, ਉਹ ਉੱਥੇ ਆ ਕੇ ਵੀ ਸਾਨੂੰ ਇੱਦਾਂ ਕਹਿਣਾ ਪੈਂਦਾ ਵੀ ਉਹ ਮਜਬੂਰੀ ਸੀ ਉਹਨਾਂ ਦੀ। ਨਹੀਂ, ਇੱਦਾਂ ਨਹੀਂ ਹੈਗਾ ਆ। ਜਦੋਂ ਕੁਦਰਤ ਨੇ ਸਾਨੂੰ ਬੰਦਾ ਤੇ ਜਨਾਨੀ ਬਣਾਏ ਆ, ਉਹ ਤੋਂ ਬਾਅਦ ਇੱਕ ਦੂਜੇ ਵੱਲ ਜੇ ਹੁਣ ਜਿਹੜਾ ਵਿਆਹ ਆ ਉਹ ਬਹੁਤ ਘੱਟ ਬੰਦਿਆਂ ਦੇ ਆਪਣੇ ਫੈਸਲੇ ਆ, ਉਹ ਕਿਸੇ ਹੋਰ ਨੇ ਸਾਡੇ ਉੱਤੇ ਫੈਸਲੇ ਲੈ ਕੇ ਸਾਡੇ ਉੱਤੇ ਥੋਪੇ ਹੋਏ ਆ। ਹੁਣ ਅੱਜ ਸਾਨੂੰ ਅਪਰਚੂਨਿਟੀ ਮਿਲੀ ਆ ਫੋਨ ਦੀ, ਤਾਂ ਉਹ ਜਿਹੜੀਆਂ ਅੰਦਰ ਭਾਵਨਾਵਾਂ ਦੱਬ ਹੋਈਆਂ ਆ ਉਹਨਾਂ ਦੇ ਬਾਹਰ ਤਾਂ ਆਉਣਾ ਹੀ ਆਉਣਾ। ਤੇ ਨਾਲੇ ਵੱਡੀ ਗੱਲ ਇਹ ਆ, ਇਹਨੂੰ ਅਸੀਂ ਇਹਨੂੰ ਅਸੀਂ ਇਸ ਨਿਗਾਹ ਨਾਲ ਸਾਨੂੰ ਦੇਖਣਾ ਹੀ ਨਹੀਂ ਚਾਹੀਦਾ। ਸਮਾਂ ਕਿ ਧੱਕਾ ਉੱਥੇ ਪਹਿਲਾਂ ਹੁੰਦਾ ਸੀ ਰਾਜੇ ਮਹਾਰਾਜਿਆਂ ਦੇ ਟਾਈਮ, ਹੁਣ ਵੀ ਹੁੰਦਾ ਆ ਅਰਬ ਕੰਟਰੀਆਂ ਦੇ ਵਿੱਚ, ਜਿਨ੍ਹਾਂ ਮੁਲਕਾਂ ਦੇ ਵਿੱਚ ਖੁੱਲ੍ਹ ਦਿੱਤੀ ਹੋਈ ਆ ਕੁੜੀ ਨੂੰ, ਜਿੱਦਾਂ ਇਕਵਾਡੋਰ, ਪੀਰੂ, ਕੋਲੰਬੀਆ, ਉੱਥੇ ਅਮੀਰੀ ਗਰੀਬੀ ਦਾ ਮਤਲਬ ਨਹੀਂ ਹੈ। ਉਹ ਕੁੜੀਆਂ ਐਡਵਾਂਸ ਆ, ਕੁੜੀ ਦੇ ਕੋਲ ਤਾਂ ਬਹੁਤ ਸੈਂਸ ਹੁੰਦੀ ਆ, ਉਹਨੂੰ ਝੱਟ ਪਤਾ ਲੱਗ ਜਾਂਦਾ ਕਿ ਇਹ ਬੰਦੇ ਦੀ ਕਿੱਦਾਂ ਦੀ ਨਿਗਾਹ ਆ। ਇੱਦਾਂ ਨਹੀਂ ਹੈਗਾ ਵੀ ਜੇ ਹੁਣ ਤੁਸੀਂ ਹੋਸਟਲਾਂ 'ਚ ਪੜ੍ਹਦੇ ਰਹੇ ਆ, ਇੱਦਾਂ ਕਿਤੇ ਕਿਤੇ ਮੁੰਡੇ ਕੁੜੀਆਂ ਇਕੱਠੇ ਥੋੜ੍ਹਾ ਸੌਂਦੇ ਰਹੇ ਆ। ਜਾਂ ਮੈਂ ਯੂਰਪ 'ਚ ਰਹਿ ਕੇ ਆਇਆ, ਯੂਰਪ ਇੰਨਾ ਖੁੱਲ੍ਹਾ ਮੁਲਕ ਆ, ਉੱਥੇ ਕੁੜੀਆਂ ਆਪਣੀ ਮਰਜ਼ੀ ਤੋਂ ਬਗੈਰ ਗੱਲ ਵੀ ਨਹੀਂ ਕਰਦੀਆਂ। ਇੱਦਾਂ ਤਾਂ ਕੁਛ ਨਹੀਂ ਹੈਗਾ। ਇਹ ਸਾਨੂੰ ਐਵੇਂ ਲੱਗਦਾ ਆ, ਸਾਡੇ ਉੱਤੇ ਐਵੇਂ ਗੱਲ ਇਹ ਬਣ ਜਾਂਦੀ ਆ ਵੀ ਅਸੀਂ ਫੋਨ ਦੇ ਰਾਹੀਂ ਫਲਾਨੀ ਕੁੜੀ ਨੂੰ ਐਂ ਹੋ ਗਿਆ ਘਰ ਦੇ ਸ਼ੱਕ ਵਾ ਨਾ, ਜਿਹੜੀ ਸ਼ੱਕ ਵਾ ਉਹ ਸਭ ਤੋਂ ਪਿਆਰ ਪਵਾੜੇ ਦੀ ਜੜ੍ਹ ਆ। ਪਿਆਰ ਹੈ ਹੀ ਨਹੀਂ। ਜੇ ਪਿਆਰ ਹੋਵੇ, ਵਿਸ਼ਵਾਸ ਹੋਵੇ ਵੀ ਨਹੀਂ ਇਹ ਇੱਦਾਂ ਦਾ ਹੈ ਹੀ ਨਹੀਂ, ਕਿਉਂਕਿ ਉਹ ਸ਼ੱਕ ਤਾਂ ਸ਼ੁਰੂ ਤੋਂ ਪੈਦਾ ਹੋਈ ਹੋਆ ਵੀ ਇਹ ਇਹ ਬੰਦਾ ਹੈ ਹੀ ਨਹੀਂ ਠੀਕ ਹੈਗਾ, ਕਿਉਂਕਿ ਉਹ ਉਹ ਘਰ 'ਚ ਕਲੇਸ਼ ਦੀ ਗੱਲ, ਉਹ ਫੈਸਲੇ ਕਿਸੇ ਹੋਰ ਨੇ ਲਏ ਉਹ ਆ, ਤੇ ਦੋਸ਼ ਅਸੀਂ ਫੋਨ ਨੂੰ ਦੇਈ ਜਾਂਦੇ ਹਾਂ, ਗਲਤੀਆਂ ਸਾਡੀਆਂ ਆਪਣੀਆਂ ਆ। ਮੈਨੂੰ ਤਾਂ ਇੱਦਾਂ ਲੱਗਦਾ ਪਿਆ ਜੀ। ਵਾਹਿਗੁਰੂ ਜੀ ਕਾ ਧੰਨਵਾਦ।
ਪੁੱਛਦੇ ਜੀ ਆਪਾਂ ਲਿਲੀ ਹੋਣਾਂ ਦਾ ਕਮੈਂਟ ਦੇਖਦੇ ਭਲਾ ਕੀ ਹੋਏਗਾ। ਲਿਲੀ, ਹਾਂਜੀ।
ਮੈਂ ਤਾਂ ਗੁਰ ਬਿਲਕੁਲ ਗੁਰਦੀਪ ਹੋਰਾਂ ਨਾਲ ਸਹਿਮਤ ਹਾਂ, ਕਿਉਂਕਿ ਮੈਂ ਸਟਾਰਟ ਹੀ ਆਪਣੀ ਕਨਵਰਸੇਸ਼ਨ ਇਸ ਗੱਲ ਨਾਲ ਕੀਤੀ ਸੀ ਕਿ ਮੋਰੈਲਿਟੀ, ਤੁਹਾਡਾ ਆਪਣਾ ਚਰਿੱਤਰ ਤੁਹਾਡੇ ਆਪਣੇ ਹੱਥ ਵਿੱਚ ਹੈ। ਤੁਸੀਂ ਉਸ ਨੂੰ ਉਸ ਚੀਜ਼ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਦੇ ਹੋ, ਕਿਸ ਤਰ੍ਹਾਂ ਤੁਸੀਂ ਉਹਦਾ ਕਰਦੇ ਹੋ, you know ਆਪਣੇ ਆਪ ਨੂੰ ਕਿਸ ਤਰ੍ਹਾਂ ਢਾਲਦੇ ਹੋ ਅੱਜ ਕੱਲ੍ਹ ਦੀ ਪ੍ਰੈਜ਼ੈਂਟ ਸਿਚੁਏਸ਼ਨ ਦੇ ਅੰਦਰ, ਉਹ ਤਾਂ ਤੁਹਾਡੇ ਉੱਤੇ ਹੀ ਹੈ ਨਾ। ਤੁਸੀਂ ਕਿਸੇ ਨੂੰ ਦੋਸ਼ ਦੇ ਹੀ ਨਹੀਂ ਸਕਦੇ, ਨਾ ਤੁਹਾਨੂੰ ਦੋਣਾ ਦੇਣਾ ਚਾਹੀਦਾ। ਪਰ ਮੈਨੂੰ ਪਤਾ ਹੈ ਕਿ ਜਿਹੜੀ ਤੁਸੀਂ ਗੱਲ ਕਹੀ ਸੀ ਕਿ ਪੁਰਾਣੇ ਰਿਸ਼ਤੇ ਰਿਵਾਈਵ ਹੋ ਗਏ ਨੇ। ਇਸ ਤਰ੍ਹਾਂ ਵੀ ਮੈਂ ਬਹੁਤ ਆਪਣੀ ਫਰੈਂਡ ਸਰਕਲ ਵਿੱਚ ਵੀ ਦੇਖਿਆ ਹੈ ਕਿ ਬੰਦਿਆਂ ਨੂੰ ਜਾਂ ਔਰਤਾਂ ਨੂੰ ਆਪਣੇ ਪੁਰਾਣੇ ਜਵਾਨੀ ਦੇ ਗਰਲਫਰੈਂਡ, ਬॉयਫ੍ਰੈਂਡ ਪਹਿਚਾਣ ਦੇ ਲੋਕ ਮਿਲ ਗਏ, ਉਹਨਾਂ ਨਾਲ ਉਹਨਾਂ ਦੀ ਆਪਣੀ ਜਿਹੜੀ ਮੈਰਿਟਲ ਰਿਲੇਸ਼ਨਸ਼ਿਪ ਹੈ ਉਹਦੇ ਵਿੱਚ ਪ੍ਰੋਬਲਮਸ ਆਈਆਂ ਹੈ, ਕਿਉਂਕਿ ਕੌਣ ਐਕਸੈਪਟ ਕਰੇਗਾ ਕਿ ਹੁਣ ਤੁਸੀਂ ਫਿਰ ਤੋਂ you know you are reviving it. ਤੇ ਲੋਕਾਂ ਨੂੰ ਹੁਣ ਮੌਕੇ ਤੇ ਮਿਲੇ ਹੈ, ਗੱਲ ਤੇ ਸੱਚ ਹੈ, ਲੇਕਿਨ ਤੁਸੀਂ ਕੀ ਉਹਦਾ ਕਰਦੇ ਹੋ ਤੇ ਤੁਹਾਡੇ ਆਪਣੇ ਵਾਸਤੇ ਹੈ ਨਾ।
ਪਰ ਲਿਲੀ, ਉਹ ਗੀਤ ਨਹੀਂ ਹੈਗਾ ਕਿ ਜੋ ਅਫਸਾਨਾ ਅੰਜਾਮ ਤੱਕ ਲਾਨਾ ਨਾ ਹੋ ਮੁਮਕਿਨ, ਉਸੇ ਖੂਬਸੂਰਤ ਮੋੜ ਦੇਕਰ ਛੋੜਨਾ ਅੱਛਾ।
ਹਾਂ, ਛੋੜਨਾ ਅੱਛਾ, ਬਿਲਕੁਲ ਛੋੜਨਾ।
ਹੁਣ ਜਿਹਨੇ ਛੋੜ ਦਿੱਤਾ ਸੀਗਾ, ਫਰੀਜ਼ ਹੋ ਗਿਆ ਸੀ, ਭੁੱਲ ਭੁਲਾ ਗਿਆ ਸੀਗਾ, ਫੋਨ ਨੇ ਰਿਵਾਈਵ ਕਰ ਲਿਆ।
ਹਾਂ
ਹੁਣ ਇਹ ਕੋਈ ਜ਼ਰੂਰੀ ਤਾਂ ਨਹੀਂ ਹੈ ਕਿ ਉਹ ਫਿਜ਼ੀਕੈਲਿਟੀ ਇਨਵੋਲਵ ਹੋਵੇ।
ਹਾਂ
ਮੈਂ ਸਮਝਦਾ ਕਿ ਜੇਕਰ ਕਿਸੇ ਐ ਗੁਆਚੀ ਹੋਈ ਚੀਜ਼ ਨੂੰ ਲੱਭ ਕੇ ਤੁਸੀਂ ਇੱਕ ਵਾਰ ਫੇਰ ਉਸ ਦੋਸਤੀ ਦੇ ਪਲਾਂ ਨੂੰ ਯਾਦ ਕਰਦੇ ਹੋ ਤੇ ਮਾਣਦੇ ਹੋ ਤੇ ਆਪਣੀ ਜ਼ਿੰਦਗੀ 'ਚ in a very amicable and respectful way ਨਾਲ ਉਸ ਨੂੰ ਮੰਜਾ ਕੁਰਸੀ ਡਾਹ ਕੇ ਦਿੰਦੇ ਹੋ ਕਿ ਆ ਭਾਈ ਬੈਠ, ਆਪਾਂ ਪੁਰਾਣੀਆਂ ਗੱਲਾਂ ਕਰੀਏ, ਤਾਂ ਇਹ ਸਵੀਕਾਰ ਹੋਏਗਾ ਕਿ ਨਾ ਇਹ ਬਰਦਾਸ਼ਤ ਨਹੀਂ ਹੈ?
ਬਰਦਾਸ਼ਤ, ਦੇਖੋ ਨਾ, ਹੁਣ ਇਹ ਤਾਂ ਤੁਹਾਡੀ ਆਪਣੀ ਜਿਹੜੀ ਸੁਸਾਇਟੀ ਤੁਸੀਂ ਰਹਿ ਰਹੇ ਹੋ, ਕੀ ਐਕਸੈਪਟੇਬਲ ਹੈ ਉੱਥੇ। ਬਾਕੀ ਤੁਸੀਂ ਤੇ ਆਪਣੇ ਆਪ ਨੂੰ ਤੇ ਆਪਣੇ ਖੁਦਾ ਨੂੰ ਹੀ ਆਨਸਰੇਬਲ ਹੋ ਨਾ, ਤੁਸੀਂ ਕਿਸੇ ਨੂੰ ਜਵਾਬ ਥੋੜ੍ਹੀ ਨਾ ਦੇਣਾ ਹੈ। ਅੱਜ ਕੱਲ੍ਹ ਦੀ ਸੁਸਾਇਟੀ ਵਿੱਚ ਤਾਂ ਤੁਸੀਂ ਜਾਂ ਤਾਂ ਸੁਸਾਇਟੀ ਜਿਸ 'ਚ ਰਹਿੰਦੇ ਹੋ ਉਸ ਕੋਲੋਂ ਡਰ ਕੇ ਤੁਸੀਂ ਰਹਿਣਾ ਜਾਂ ਤੁਸੀਂ ਉਹਦੇ ਕੋਲੋਂ ਬਿਲਕੁਲ ਫ੍ਰੀ ਹੋ ਕੇ ਰਹਿਣਾ, ਜਾਂ ਤਾਂ ਫਿਰ ਤੁਸੀਂ ਮੈਰਿਡ ਨਾ ਹੋਵੋ। ਪਰ ਤੁਹਾਡੀ ਗੱਲ ਮੈਨੂੰ ਬਹੁਤ ਪਸੰਦ ਆਈ ਹੈ ਕਿ ਤੁਸੀਂ ਉਹ ਰਿਲੇਸ਼ਨਸ਼ਿਪ ਜਿੱਥੇ ਰਹਿ ਗਿਆ ਉੱਥੇ ਰਹਿ ਗਿਆ, now you are in a different situation, ਤੁਸੀਂ ਉਹਨੂੰ ਫਰੈਂਡਲੀਨੈਸ ਦੇ ਮੁਤਾਬਿਕ ਕਰ ਸਕਦੇ ਹੋ, but again it is your choice if you want to take it to physicality, ਉਹ ਅਲੱਗ ਗੱਲ ਹੈ ਫਿਰ।
In literal literally I have an example here, ਤੁਸੀਂ ਇਹ ਤੇ ਵੀ ਕਮੈਂਟ ਕਰਿਓ।
ਇਹਨਾਂ
ਮੇਰਾ ਇੱਕ ਮਿੱਤਰ ਹੈ, ਉਹ ਬੜਾ ਪ੍ਰੋਫੈਸ਼ਨਲ ਹੈ ਵੱਡਾ, ਲਾਸ ਵੇਗਸ ਦੇ ਵਿੱਚ ਉਹਨਾਂ ਦੀਆਂ ਕਾਨਫਰੰਸ ਵਗੈਰਾ ਹੁੰਦੀਆਂ ਰਹਿੰਦੀਆਂ ਨੇ। ਮੈਨੂੰ ਉਹਦੇ ਸੰਗੀ ਸਾਥੀ ਦੱਸਦੇ ਆ ਕਿ ਜਦੋਂ ਇਹ ਵੇਗਸ ਕਾਨਫਰੰਸ ਤੇ ਜਾਂਦਾਗਾ, ਵੇਗਸ ਜਿਹਨੂੰ ਆਪਾਂ ਕਹਿੰਦੇ ਆ ਕਿ ਇਹ ਤਾਂ ਨਰਕ ਹੈ ਇੱਥੇ, ਤੇ what happens in Vegas stays in Vegas ਵਾਲੀ ਗੱਲ ਆਪਾਂ ਅਕਸਰ ਕਹਿੰਦੇ ਆ।
ਜੀ।
ਉੱਥੇ ਜੂਏਬਾਜ਼ ਜਾਂਦੇ ਨੇ, ਉੱਥੇ ਨੰਗੇ ਨਾਚ ਹੁੰਦੇ ਨੇ, ਹੋਰ ਕਈ ਕਿਸਮ ਦੀਆਂ ਇਸ ਕਿਸਮ ਦੀਆਂ ਜਿਹੜੀਆਂ ਜੱਗੋਂ ਤੇਰਵੀਆਂ ਗੱਲਾਂ ਕਰਕੇ ਵੇਗਸ ਮਸ਼ਹੂਰ ਹੈ।
ਹਮ
ਤੇ ਆਂਹਦੇ ਨੇ ਕਿ ਤੇਰਾ ਮਿੱਤਰ ਆ ਜਿਹੜਾ, ਮੈਨੂੰ ਕਹਿੰਦੇ ਕਿ ਇਹ ਤਾਂ ਜਾ ਕੇ ਉੱਥੇ ਪਾਠ ਕਰਨ ਲੱਗ ਪੈਂਦਾ, ਬਲਕਿ ਆਮ ਨਾਲੋਂ ਵੀ ਜ਼ਿਆਦਾ ਪਾਠ ਕਰਦਾ, ਸਵੇਰੇ ਸਦਿਆਂ ਉੱਠ ਕੇ ਦੋ ਘੰਟੇ, ਫਿਰ ਕਾਨਫਰੰਸ ਜਾਂਦਾਗਾ, ਫਿਰ ਆ ਕੇ ਫਿਰ ਪਾਠ ਕਰਦਾ। ਇਹ ਕਿਸੇ ਮਾੜੀ ਥਾਂ ਤੇ ਵੀ ਬੈਠਾ ਹੋਰ ਹੀ ਕਿਤੇ ਲੀਨ ਹੁੰਦਾਗਾ, ਜਿਵੇਂ ਕਮਲ ਦਾ ਫੁੱਲ ਕਹਿੰਦੇ ਚਿੱਕੜ 'ਚ ਵੀ ਵਧਾ ਵਧੀਆ ਲੱਗਦਾ ਤੇ ਉੱਗ ਬੰਦਾ ਹੈਗਾ।
ਹਮ ਹਮ
ਤਾਂ ਮੈਨੂੰ ਲੱਗਦਾ ਕਿ ਤੁਹਾਡੀ ਗੱਲ ਸਹੀ ਹੈ ਕਿ ਇਹ ਤਾਂ ਨਿਰਭਰ ਕਰਦਾ ਤੁਹਾਡੇ ਆਪਣੇ ਤੇ, ਤੁਸੀਂ ਆਪਣੇ ਆਪ ਨੂੰ ਕਿੱਥੇ ਖੜਾਉਣਾ ਜਾ ਕੇ।
ਬਿਲਕੁਲ ਬਿਲਕੁਲ, that is ਸਾਰੀ ਕਹਾਣੀ ਉਸੇ ਤੇ ਆ ਕੇ ਰਹਿ ਜਾਂਦੀ ਹੈ। ਪਰ ਹਾਂ, ਓਪਰਚੁਨਿਟੀ ਤੁਹਾਨੂੰ ਇਸ ਮਤਲਬ ਸਿਚੁਏਸ਼ਨ ਤੁਹਾਡੀ ਇਹੋ ਜਿਹੀਆਂ ਹੁਣ ਹੋ ਗਈਆਂ ਕਿ ਲੋਕੀ ਆਪਣਾ ਆਪਣਾ ਆਪਾ ਖੋ ਸਕਦੇ ਹੈ। ਇਹ ਗੱਲ ਤੇ ਹੋ ਹੀ ਗਈ ਹੈ ਨਾ, ਇਹ ਗੱਲ ਨਹੀਂ ਸੀ ਪਹਿਲੇ, ਇਹ ਚੀਜ਼ ਤਾਂ ਮੰਨਣੀ ਪਏਗੀ। ਹਾਂ, ਪਹਿਲੇ ਹੋਰ ਗੱਲ ਸੀ ਕਿ ਵੀ ਤੈਨੂੰ ਬੇਰੀਆਂ ਦੇ ਝੁੰਡ 'ਚ ਬੁਲਾ ਲਾਂ, ਚੋਰੀ ਚੋਰੀ ਆ ਜਾ ਗੋਰੀਏ, ਉਹ ਹੋਰ ਕਹਾਣੀ ਸੀ ਫਿਰ, ਹੈ ਨਾ।
ਨਾ ਉਹ ਵੀ ਉਹ ਵੀ ਚੋਰੀ ਸੀ,
ਜਾਂ ਹਾਂ, ਜਾਂ ਫਿਰ ਚੰਦਰੇ ਲਵਾ ਲਏ ਨਲਕੇ, ਹੈ ਨਾ, ਹੁਣ ਕਿਹੜੇ ਮੈਂ ਬਹਾਨੇ ਆਵਾਂ, ਹੈ ਨਾ।
ਹਾਂ, ਉਹ ਕਹਿੰਦੇ ਕਿ ਸੌਰੀ, ਮੇਰੇ ਬਾਪੂ ਨੇ ਨਲਕੇ ਤੇ ਮੋਟਰ ਲਾਤੀ, ਹੁਣ ਮੈਥੋਂ ਆਇਆ ਨਹੀਂ ਜਾਣਾ।
ਹਾਂ, ਸੋ ਇਹ ਕਹਾਣੀਆਂ ਬਿਲਕੁਲ ਠੀਕ ਸਨ। ਪਹਿਲੇ ਪਨਘਟ ਪੇ ਗੋਰੀ ਜਾਤੀ ਥੀ ਤੋ ਤੋ ਵੀ ਥੀ, ਲੇਕਿਨ ਉਹਦਾ ਜਿਹੜਾ ਵਿਸ਼ਾਲ ਜਿਹੜਾ ਬਦਲ ਗਿਆ ਨਾ ਕਾਇਆ, ਇੰਨੀ ਮਤਲਬ ਬਿਲਕੁਲ ਟਾਈਟੈਨਿਕ ਜਾਈਗੈਂਟਿਕ ਹੈ ਚੇਂਜ ਆ ਗਿਆ ਜਿਹੜਾ ਕਿ ਸਾਰੀ ਦੁਨੀਆ।
ਉਹ ਡਾਕਟਰ ਪਾਤਰ ਦਾ ਇੱਕ ਸ਼ੇਅਰ ਹੈ, ਤੁਸੀਂ ਵੀ ਸ਼ਾਇਦ ਪੜ੍ਹਿਆ ਹੋਵੇ, ਕਿ ਬੰਦੇ ਨੇ ਜਦੋਂ ਪੱਤੇ ਪੱਤਿਆਂ ਨਾਲ ਆਪਣੇ ਨਗੇਜ ਨੂੰ ਢੱਕ ਲਿਆ ਤਾਂ ਸ਼ਰਮ ਦਾ ਸ਼ਰਮ ਦੀ ਸ਼ੁਰੂਆਤ ਉਦੋਂ ਹੋਈ ਸੀਗੀ। ਉਦੋਂ ਪਹਿਲਾਂ ਸ਼ਰਮ ਨਾਂ ਦੀ ਕੋਈ ਚੀਜ਼ ਨਹੀਂ ਸੀ ਹੁੰਦੀ ਔਰ ਇਹ ਸੁਸਾਇਟੀ ਦੇ ਜਿਹੜੇ ਨੋਰਮਸ ਨੇ, ਡੂਜ਼ ਐਂਡ ਡੋਂਟਸ, ਪਹਿਲਾਂ ਐਗਜ਼ਿਸਟ ਨਹੀਂ ਸੀ ਕਰਦੇ।
ਉਦੋਂ ਹੀ ਹੋਈ।
ਇਹ ਪਤਾ ਨਹੀਂ ਫਿਰ ਕਦੋਂ ਕਬੀਲਿਆਂ ਦੇ ਵਿੱਚ ਇਸ ਕਿਸਮ ਦਾ ਹੋਇਆ ਹੋਵੇਗਾ ਕਿ you can do these kind things but you can do the other things.
But ਅਫਸੋਸ ਇੱਕੋ ਹੀ ਗੱਲ ਦਾ ਹੈ ਨਾ ਕਿ ਇਹਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਡਿਪਰੈਸ਼ਨ ਦੇ ਮਰੀਜ਼ ਵੱਧ ਗਏ। ਤੁਹਾਡਾ ਬੰਦਾ ਜਾਂ ਬੰਦੀ ਸਾਰਾ ਦਿਨ ਫੋਨ ਤੇ ਹੈ ਤੇ ਤੁਸੀਂ ਮਤਲਬ ਇੱਕ ਤਰ੍ਹਾਂ ਨਾਲ ਇੱਕ ਇਹ ਚੁੱਪ ਕਰਕੇ ਇੱਕ ਨਰਕ ਹੀ ਭੋਗਦਾ ਬੰਦਾ। ਇਹਦੀ ਕੋਈ ਗੱਲ ਨਹੀਂ ਹੋ ਰਹੀ ਸੁਸਾਇਟੀ ਵਿੱਚ, ਲੇਕਿਨ ਆਪਸ ਵਿੱਚ ਇੱਕ ਮਤਲਬ ਦਬੀ ਦਬੀ ਜੀ ਇੱਕ ਦੂਜੇ ਨਾਲ ਤੁਸੀਂ ਖਿੱਚੇ ਰਹਿੰਦੇ ਹੋ ਵੀ ਤੈਨੂੰ ਮੇਰੇ ਵਾਸਤੇ ਤੇ ਟਾਈਮ ਹੀ ਨਹੀਂ ਹੈਗਾ। ਔਰ ਇਹ ਘਰ ਘਰ ਦੀ ਕਹਾਣੀ ਹੈ, ਹੈ ਨਾ ਰੋਮਾਣਾ ਸਾਹਿਬ? ਇਹ ਤੁਸੀਂ ਕੋਈ ਵੀ ਨਹੀਂ ਕਹਿ ਸਕਦਾ ਕਿ ਮੈਂ ਇਸ ਤੋਂ ਬੈਟਰ ਹਾਂ ਜਾਂ ਇਸ ਤੋਂ ਚੰਗਾ ਵਾਂ। ਹਰ ਬੰਦੇ ਨੂੰ।
ਕੀ ਇਹ ਕਹਿਣਾ ਠੀਕ ਹੋਏਗਾ ਲਿਲੀ ਜੀ ਕਿ ਇਹਨਾਂ ਟੂਲਸ ਨੂੰ, ਸੈੱਲ ਫੋਨਾਂ ਨੂੰ, ਸਮਾਰਟਫੋਨਾਂ ਨੂੰ ਦੋਸ਼ ਦੇਣ ਦੀ ਬਜਾਏ ਜੇਕਰ ਅਸੀਂ ਇਮਾਨਦਾਰੀ ਨੂੰ ਪਹਿਲ ਦੇ ਦਈਏ, ਹਮੇਸ਼ਾ ਪ੍ਰਾਇਓਰਟਾਈਜ਼ ਕਰ ਲਈਏ ਕਿ ਜੋ ਵੀ ਤੁਹਾਡੇ ਮਨ ਦੀ ਸੁੱਚਤਾ ਹੈਗੀ ਹੈ, ਜੋ ਵੀ ਤੁਸੀਂ ਸਮਝਦੇ ਹੋ ਕਿ whatever you're doing, there's a there's a rationale to do those kind of things, then if you are able to explain in the family setting and uh, everybody is fine with that, uh, then it's fine.
Absolutely, because we are very sure that it is a cause for marital marital discord. It is a cause for relationships breaking, and we have to just take charge of our own screen time, our own phone time. We cannot just say ਕਿ ਬੱਚਿਆਂ ਨੂੰ ਇੰਨਾ ਸਕਰੀਨ ਟਾਈਮ ਦੇਣਾ, ਜਦ ਤੁਸੀਂ ਆਪ ਹੀ ਨਹੀਂ ਤੁਹਾਡਾ ਕਾਬੂ ਉਹਦੇ ਤੇ। ਤੁਹਾਨੂੰ ਨਾ ਇੱਕ ਐਂਗਜ਼ਾਇਟੀ ਹੁੰਦੀ ਹੈ ਕਿ ਕੋਈ ਨਵਾਂ ਮੈਸੇਜ ਤਾਂ ਨਹੀਂ ਆ ਗਿਆ, ਕੋਈ ਨਵੀਂ ਗੱਲ ਤਾਂ ਨਹੀਂ ਰਹਿ ਗਈ। ਮਤਲਬ ਤੁਹਾਨੂੰ ਲੱਗਦਾ ਕਿ ਮੈਂ ਕੁਛ FOMO, that you might, the fear of missing out. So because ਮੈਂ ਤਾਂ ਇਹ ਦੇਖਿਆ ਕਿ ਸਾਡੇ ਫੌਜਾਂ ਵਿੱਚ ਜਦੋਂ ਮਤਲਬ ਮੇਰੇ ਹਸਬੈਂਡ ਸੀਗੇ ਫੌਜ ਵਿੱਚ, ਹੁਣ ਰਿਟਾਇਰ ਹੋ ਗਏ, ਤੇ ਮੈਂ ਸੁਣਦੀ ਸਾਂ ਕਿ ਜਵਾਨਾਂ ਨੂੰ ਵੀ ਮੈਂਟਲ ਇਲਨੈਸਸ ਹੋ ਗਈਆਂ ਕਿਉਂਕਿ ਉਹਨਾਂ ਦੇ ਹੱਥਾਂ ਵਿੱਚ ਫੋਨ ਹੈ। ਉਹਨਾਂ ਨੂੰ ਪਤਾ ਕਿ ਘਰ ਕਿਹੜੀ ਮੱਝ ਨੂੰ ਕਿੰਨਾ ਕੀ ਹੋ ਗਿਆ ਹੈ, ਕਿਹੜੀ ਬਜ਼ੁਰਗ ਔਰਤ ਨੂੰ ਕੀ ਹੋਇਆ, ਕੌਣ ਬੱਚਾ ਗਿਰ ਗਿਆ। ਇੱਕ ਸਕਿੰਟ ਸਕਿੰਟ ਦੀ ਖਬਰ ਤੁਹਾਨੂੰ ਹੁੰਦੀ ਹੈ। ਤੁਹਾਡਾ ਮੈਂਟਲ ਬੈਲੈਂਸ ਇਹਦੇ ਨਾਲ ਠੀਕ ਨਹੀਂ ਰਹਿੰਦਾ। ਤੁਸੀਂ ਐਨ ਪਹਾੜਾਂ ਦੀ ਚੋਟੀਆਂ ਤੇ ਬੈਠੇ ਹੋ ਬਰਫਾਂ ਦੇ ਵਿੱਚ, ਦੇਸ਼ ਦੀ ਸੇਵਾ ਕਰ ਰਹੇ ਹੋ, ਤੇ ਤੁਹਾਨੂੰ ਘਰ ਦਾ ਕਿੰਨਾ ਫਿਕਰ ਹੋ ਜਾਂਦਾ। ਇੱਕਦਮ ਤੁਸੀਂ ਜਕੜੇ ਜਾਂਦੇ ਹੋ ਫਿਕਰ ਨਾਲ ਕਿ ਹਾਏ ਹਾਏ ਮੇਰੇ ਘਰ 'ਚ, ਤੇ ਉਹ ਘਰ ਕੋਈ ਸਾਊਥ ਇੰਡੀਆ 'ਚ ਹੈ, ਕੋਈ ਈਸਟ ਇੰਡੀਆ ਤੋਂ ਆਇਆ ਹੋਇਆ। ਤੇ ਸਾਨੂੰ ਜਿਹੜੀ ਇਹ ਮਤਲਬ ਐਂਗਜ਼ਾਇਟੀ ਵੀ ਬਹੁਤ ਵੱਧ ਗਈ ਹੈ ਨਾ ਸੈੱਲ ਫੋਨ ਤੋਂ, ਬੜੀਆਂ ਬੜੀਆਂ ਮਤਲਬ ਪੋਜ਼ਿਟਿਵ ਦੇ ਨਾਲ ਨੈਗੇਟਿਵਸ ਆ ਗਈਆਂ ਜੀ।
ਜੀ, ਆਪਣੇ ਕੋਲੇ ਸੱਤ ਮਿੰਟ ਬਚਦੇ ਨੇ।
ਹਾਂ
ਕਾਲਰ ਨੂੰ ਬੇਨਤੀ ਹੈ ਕਿ ਇੱਕ ਜਾਂ ਦੋ ਕਾਲਸ ਮੈਂ ਲੈ ਸਕਦਾ ਹੈਗਾ। ਤੇ ਇੱਕ ਥੋੜਾ ਜਿਹਾ ਪੁਰਾਣੇ ਆਪਣੇ ਸੱਭਿਆਚਾਰ ਚੋਂ ਗੱਲ ਮੈਨੂੰ ਯਾਦ ਆ ਰਹੀ ਹੈ ਲਿਲੀ ਕਿ ਉਹ ਮੈਂ ਪੜ੍ਹਿਆ ਸੀ ਕਿਤੇ, ਇੱਕ ਲੇਖ ਜਾਂ ਨਾਵਲ ਪੜ੍ਹਿਆ ਸੀਗਾ, ਉਹਦੇ ਸੀਗਾ ਕਿ ਮੇਰੀ ਬਾਰੀ ਵਿਚਲਾ ਸੂਰਜ। ਹੁਣ ਜਿਹੜੇ ਤਾਂ ਮਰਦ ਤੇ ਔਰਤਾਂ ਪ੍ਰੋਫੈਸ਼ਨਲਸ ਨੇ, ਰੋਜ਼ ਘਰੋਂ ਨਿਕਲਦੇ ਨੇ, ਕੰਮਾਂ ਕਾਰਾਂ ਤੇ ਜਾਂਦੇ ਨੇ, ਉਹਨਾਂ ਦਾ ਸੰਸਾਰ ਵੱਖਰਾ, ਉਹ ਰੋਜ਼ ਕਿਸੇ ਨੂੰ ਮਿਲਦੇ ਨੇ, ਉਹਨਾਂ ਨੂੰ ਪ੍ਰੋਪਰ ਇਹਨਾਂ ਰਿਸ਼ਤਿਆਂ ਨੂੰ ਸਾਂਭਣਾ ਕਿਵੇਂ ਹੈ, ਹੈਂਡਲ ਕਿਵੇਂ ਕਰਨਾ ਹੈ।
ਹਮ ਹਮ ਹਮ
ਕਹਿੰਦੇ ਨੇ ਕਿ ਅੰਮ੍ਰਿਤਾ ਪ੍ਰੀਤਮ ਨੇ ਲਿਖਿਆ ਸੀ ਕਿ ਇਸ਼ਕ ਤੇਰਾ ਮੈਂ ਸਾਂਭ ਕੇ ਰੱਖਿਆ ਉੱਚੀਓ ਉੱਚੀ ਥਾਵੇਂ।
ਹਮ
ਉਹਨਾਂ ਨੂੰ ਪਤਾ ਹੈ ਕਿ ਕਿਹੜੇ ਰਿਸ਼ਤੇ ਨੂੰ ਕਿੱਥੇ ਰੱਖਣਾ।
ਹਮ ਹਮ ਐਬਸੋਲੂਟ
ਪਰ ਉਹ ਜਿਹੜਾ ਨਾਵਲ ਸੀਗਾ, ਉਹਦਾ ਨਾਮ ਸੀਗਾ ਮੇਰੀ ਬਾਰੀ ਵਿਚਲਾ ਸੂਰਜ। ਯਾਨੀ ਜਿਹੜੀ ਘਰ ਦੀ ਗ੍ਰਹਿਣੀ ਸੀਗੀ, ਹਾਊਸ ਵਾਈਫ ਸੀ ਜਿਹੜੀ, ਉਹ ਆਪਣੇ ਘਰ ਦੀਆਂ ਵਿਰਲਾਂ ਥਾਣੀ ਸੰਸਾਰ ਨੂੰ ਦੇਖਦੀ ਸੀਗੀ, ਅੰਦਾਜ਼ੇ ਲਾਉਂਦੀ ਸੀ ਔਰ ਚਾਦਰ ਕੱਢਦੀ ਵੀ ਗੀਤ ਗਾਉਂਦੀ ਸੀ।
ਜੀ। ਹਮ
ਲੇਕਿਨ ਹੁਣ ਸਮਾਰਟਫੋਨ ਨੇ ਉਹ ਸਾਰੇ ਕਾਸੇ ਦੇ ਵਿੱਚ ਇੱਕ ਪ੍ਰਦੂਸ਼ਣ ਲੈ ਕੇ ਆਂਦਾ।
ਹਮ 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 ਯੈਸ, ਇਮੇਜਿਨੇਸ਼ਨ ਤੋਂ ਗੱਲ ਕਿਤੇ ਅੱਗੇ ਵੱਧ ਗਈ ਹੈ ਔਰ ਅਸੀਂ ਇਹਨੂੰ ਹੁਣੇ ਹੀ ਸਾਂਭ ਲਈਏ ਤੇ ਅੱਛਾ ਹੋਏਗਾ, ਨਹੀਂ ਤੇ ਬਿਲਕੁਲ ਸੁਸਾਇਟੀ ਤੇ ਬਿਖਰ ਰਹੀ ਹੈ, ਇਹਦੇ ਧਾਗੇ ਹੋਰ ਤਰੀਕੇ ਨਾਲ ਹੋ ਰਹੇ ਹੈ। ਜਿਵੇਂ ਬਹਿ ਕੇ ਦਰੀਆਂ ਬੁਣ ਕੇ ਇੱਕ ਪੈਟਰਨ ਹੁੰਦਾ ਸੀ ਕਾਰਪੇਟ ਦਾ, ਉਹ ਹੁਣ ਖਤਮ ਹੋ ਰਿਹਾ। ਸਾਡੀ ਸੁਸਾਇਟੀ ਦਾ ਪੈਟਰਨ ਬਦਲ ਗਿਆ ਬਿਲਕੁਲ। ਅਸੀਂ ਉਹਨੂੰ ਕੁਛ ਤੇ ਸਾਨੂੰ ਕਰਨਾ ਹੀ ਪੈਣਾ ਇਹਦੇ ਬਾਰੇ, ਜਾਂ ਤੇ
ਕਾਮਯਾਬ ਬੰਦੇ ਵੀ ਵਿਗਾੜ ਪੈਦਾ ਕਰਦੇ ਆ। ਜਿਵੇਂ ਆਪਾਂ ਰਾਜਿਆਂ ਦੀ ਗੱਲ ਕਰਦੇ ਸੀ, ਜਾਂ ਕਈ ਕਾਮਯਾਬ ਬੰਦੇ ਨੇ, ਉਹ ਕਹਿੰਦੇ ਜੀ ਇਹ ਤਾਂ ਬਹੁਤ ਪਹੁੰਚਿਆ ਹੋਇਆ ਸੋਲਜਰ ਹੈ, ਇਹ ਕੌਪ ਹੈ, ਸੁਪਰ ਕੌਪ ਹੈ, ਇਹ ਚੰਦ ਤੇ ਜਾ ਆਇਆ, ਇਹ ਬਹੁਤ ਵੱਡਾ ਡਾਕਟਰ ਹੈ, ਇਹਨੂੰ ਗਲਤੀਆਂ ਮਾਫ ਨੇ। ਤਾਂ ਉਸ ਕਿਸਮ ਦੇ ਜਿਹੜੇ ਲੋਕ ਨੇ, ਜਿਹੜੇ ਕਿ otherwise they are very successful some other way, ਉਹ ਇੱਕ ਪ੍ਰੈਸੀਡੈਂਟ ਸੈਟਿੰਗ ਦਾ ਕੰਮ ਕਰਦੇ ਆ, ਜਿਨ੍ਹਾਂ ਨੂੰ ਵੇਖ ਕੇ ਆਮ ਜਿਹੜੇ ਲੋਕ ਫਾਲੋ ਕਰਦੇ ਨੇ, ਐਕਸਕਿਊਜ਼ ਬਣ ਜਾਂਦੀ ਹੈ ਕਿ if he can do that, why can't I do that?
ਹਮ ਉਹਦੇ 'ਚ ਪਤਾ ਕੀ ਹੁੰਦਾ Romana Sahib, you are in a position of power and then ਤੁਹਾਡੇ ਉੱਤੇ ਪਰਦਾ ਪੈ ਜਾਂਦਾ ਹੈ ਨਾ, ਤੁਸੀਂ ਮਤਲਬ ਤੁਹਾਨੂੰ ਢੱਕ ਦਿੰਦੇ ਆ, ਜਿਵੇਂ ਮਾਵਾਂ ਬੱਚਿਆਂ ਦੇ ਦੋਸ਼ ਢੱਕ ਦਿੰਦੀਆਂ ਨਾ ਵੀ ਮੇਰਾ ਢਿੱਡ ਹੀ ਨੰਗਾ ਹੋਏਗਾ। ਉੱਦਾਂ ਕੀ ਹੁੰਦਾ, ਜਿਹੜਾ ਬੰਦਾ ਪਾਵਰਫੁਲ ਹੁੰਦਾ ਹੈ ਉਹਨੂੰ ਕੋਈ nobody points a finger towards him because he is wielding the power. ਤੇ ਉਹ ਕੀ ਕਰਦਾ ਹੈ, ਹੁਣ ਤੁਸੀਂ ਦੇਖੋ ਕਿੰਨੇ ਕੇਸਿਸ ਚੱਲਦੇ ਹੈ, ਜਿਹੜੇ ਮੀ ਟੂ ਦੇ ਕੇਸ ਆ ਗਏ ਹੁਣ, ਔਰ ਛੋਟੀਆਂ ਜਿਹੜੀਆਂ ਸਟਾਰਲੈਟਸ ਹੈ, ਨਵੀਆਂ ਐਕਟਰਸਾਂ ਜਿਹੜੀਆਂ ਛੋਟੀਆਂ ਹੁੰਦੀਆਂ, ਉਹ ਕਹਿੰਦੀਆਂ ਜੀ ਇਹ ਤੇ ਫਲਾਣੇ ਨੇ ਮੇਰੇ ਨਾਲ ਫਲਾਣੇ ਚੀਜ਼ ਕੀਤੀ ਸੀ ਫਲਾਣੀ ਜਗ੍ਹਾ, ਇਹ ਕਾਸਟਿੰਗ ਕਾਊਚ ਦੀ ਪ੍ਰੋਬਲਮ ਸੀਗੀ। ਇਹ ਹੁਣ ਨਿਕਲ ਕੇ ਆਉਂਦੀਆਂ ਗੱਲਾਂ ਜਦੋਂ ਬੰਦੇ ਦਾ ਹੁਣ ਸੂਰਜ ਢਲ ਗਿਆ, ਜਿਸ ਵੇਲੇ ਉਹ ਪਾਵਰ ਚ ਹੁੰਦਾ, ਕੋਈ ਕੁਸਕਦਾ ਨਹੀਂ ਉਹਦੇ ਅਗੇਂਸਟ ਕਿ ਉਹਨੇ ਇਹ
ਉਹਨੇ ਕਈ ਕਈ ਓਪਰਚੁਨਿਜ਼ਮ ਵੀ ਹੈਗੀ ਹੈ। ਉਹ ਕਹਿੰਦੇ ਨਾ ਕਿ ਬੇਸ਼ਰਮ ਹੋਣਾ ਬਹੁਤ ਔਖਾ, ਪਰ ਜੇ ਹੋ ਜਾਈਏ ਫਿਰ ਮੌਜਾਂ ਹੀ ਮੌਜਾਂ। ਕੁਝ ਲੋਕ ਸ਼ੋਹਰਤ ਦੀ ਖਾਤਰ ਇਹ ਮੌਜਾਂ ਲੁੱਟਣਾ ਚਾਹੁੰਦੇ ਨੇ। ਪਰ ਮੈਨੂੰ ਯਾਦ ਆਉਂਦਾ ਲਿਲੀ ਕਿ ਰੂਪਨ ਦਿਓਲ ਬਜਾਜ, ਤੁਹਾਡੇ ਸ਼ਹਿਰ ਦੀ ਵੱਡੀ ਅਫਸਰ, ਰਿਟਾਇਰ ਹੋ ਗਈ ਹੈ, ਉਹਦੀ ਇੱਕ ਇੰਟਰਵਿਊ 'ਚ ਸੁਣਿਆ ਸੀਗਾ ਕਿ ਜਦੋਂ ਕੇਪੀਐਸ ਗਿੱਲ ਨੇ ਉਹਦੀ ਪਿੱਠ ਦੇ ਉੱਤੇ ਆ ਕੇ ਸਹਿਲਾਉਣਾ ਸ਼ੁਰੂ ਕੀਤਾ ਤੇ ਬਹੁਤ ਬੇਹੂਦਗੀ ਵਾਲੀ ਗੱਲ ਸੀਗੀ, ਆਸੇ-ਪਾਸੇ ਬਹੁਤ ਵੱਡੀਆਂ ਅਫਸਰ ਬੈਠੀਆਂ ਸਨ, ਤੇ ਮੈਂ ਚੀਫ ਸਕੱਤਰ ਦੇ ਘਰੇ ਪਾਰਟੀ ਹੋ ਰਹੀ ਹੈ, ਚੀਫ ਸੈਕਟਰੀ ਨੂੰ ਮੈਂ ਜਾ ਕੇ ਜਦੋਂ ਕਿਹਾ ਤਾਂ ਉਹ ਕਹਿੰਦਾ ਜਸਟ ਫੋਰਗੇਟ it.
ਹਾਂ ਬਿਲਕੁਲ ਬਿਲਕੁਲ ਹਮ
ਕਿ ਉਹਦਾ ਇਹ ਕਹਿਣਾ ਕਹਿੰਦੀ ਮੈਨੂੰ ਬਹੁਤ ਓਪਰਾ ਲੱਗਿਆ ਕਿ ਮੈਂ ਇੱਕ ਵੱਡੀ ਅਫਸਰ ਹਾਂ ਤੇ ਵੱਡਾ ਕੋਈ ਅਫਸਰ ਉਹਦੇ ਸਭ ਤੋਂ ਵੱਡੇ ਅਫਸਰ ਦੇ ਘਰੇ ਜਾ ਕੇ ਮੇਰੇ ਨਾਲ ਬੇਹੂਦਗੀ ਕਰ ਰਿਹਾ, ਤਾਂ is it a norm?
ਯੈਸ ਹਮ hmm It is. ਮੈਂ ਸੇਕਰਡ ਹਾਰਟ ਕਾਲਜ ਡਲਹੌਜ਼ੀ ਦੇ ਉਹ ਪੜ੍ਹੇ ਹੋਏ ਸਨ, ਮੈਂ ਉੱਥੇ ਪੜ੍ਹਾਉਂਦੀ ਸਾਂ ਔਰ ਮੇਰੇ ਤੋਂ ਬਹੁਤ ਸੀਨੀਅਰ ਹੈ। ਮੈਨੂੰ ਉਹ ਗੈਟ ਟੂਗੇਦਰਸ ਤੇ ਮਿਲਦੇ ਹੈ ਰੂਪਨ ਜੀ, ਔਰ ਉਹਨਾਂ ਨੇ ਹਮੇਸ਼ਾ ਇਹ ਗੱਲ ਕੀਤੀ and she has always maintained it. ਉਹਨਾਂ ਨੇ ਕੇਸ ਵੀ ਉਹਨਾਂ ਨੇ ਬੜੇ ਸਾਲਾਂ ਬਾਅਦੋਂ ਜਿੱਤਿਆ, ਪਰ ਉਹਨਾਂ ਨੇ ਹਮੇਸ਼ਾ ਇਹ ਗੱਲ ਮੇਨਟੇਨ ਕੀਤੀ ਕਿ ਮੈਂ ਤਾਂ ਚਲੋ ਐਡੀ ਵੱਡੀ ਅਫਸਰ ਸਾਂ ਆਈ ਏ ਐਸ, ਜੇ ਮੈਂ ਕੋਈ ਹੋਰ ਹੁੰਦੀ ਤਾਂ ਹੀ ਨਹੀਂ ਮੇਰੀ ਪੁੱਛ ਹੁੰਦੀ, ਮੈਨੂੰ ਇਸ ਵੇਲੇ ਨਹੀਂ ਕਿਸੇ ਨੇ ਮੈਨੂੰ ਗੱਲ ਮੇਰੀ ਸੁਣੀ, ਤੇ ਸੋਚੋ ਬਾਕੀ ਔਰਤਾਂ ਦਾ ਕੀ ਹੁੰਦਾ ਹੋਣਾ। ਅਸੀਂ ਤਾਂ ਇਹੋ ਜਿਹੇ ਸਮਾਜ 'ਚ ਰਹਿੰਦੇ ਹਾਂ ਜਿੱਥੋਂ ਛੋਟੇ ਹਜੇ ਵੀ ਜਾਤਾਂ ਦੀਆਂ ਗੱਲਾਂ ਹੁੰਦੀਆਂ, ਛੋਟੇ ਜਾਤ ਵਾਲਿਆਂ ਨੂੰ ਕੁਛ ਨਹੀਂ ਪੁੱਛਿਆ ਜਾਂਦਾ, ਭਾਵੇਂ ਤੁਸੀਂ ਪਿੰਡਾਂ ਵਿੱਚੋਂ ਸ਼ੁਰੂ ਹੋ ਜਾਓ, ਗਰਾਸ ਰੂਟਸ ਤੋਂ ਸ਼ੁਰੂ ਹੋ ਜਾਓ, ਕਿਸੇ ਛੋਟੀ ਕੰਮੀ ਕਮੀਨ ਦੀ ਕੁੜੀ ਚਲੀ ਜਾਏਗੀ ਤੇ ਤੁਸੀਂ ਉਹਨੂੰ ਕਿੱਦਾਂ ਓਪਨ ਜੀਪ 'ਚ ਬੈਠੇ ਮੁੰਡੇ ਲਲਕਾਰਦੇ ਹੋਏ ਜਾਂਦੇ ਆ, ਹਨਾ। ਸੋ ਇਹ ਗੱਲਾਂ ਤੁਸੀਂ ਪਰਦਾ ਨਹੀਂ ਪਾ ਸਕਦੇ, ਹੈਗੀਆਂ ਹੁੰਦੀਆਂ ਔਰ ਹੁੰਦੀਆਂ ਜਾ ਰਹੀਆਂ। ਉਹਨਾਂ ਦਾ ਸਟਾਈਲ ਬਦਲ ਗਿਆ, ਉਹਨਾਂ ਦੀ ਲੈਵਲ ਬਦਲ ਗਈ ਹੈ, ਲੇਕਿਨ ਇਹ ਹੋ ਰਿਹਾ ਹੈ ਔਰ ਇਹ ਸਮਾਜ ਵਿੱਚ ਹੁੰਦਾ ਹੀ ਜਾ ਰਿਹਾ, ਕਿਉਂਕਿ ਅਸੀਂ ਕੋਈ ਇਹੋ ਜਿਹੇ, ਸਾਡੇ ਕੋਲ ਕੋਈ ਇਹੋ ਜਿਹੇ ਤਰੀਕੇ ਨਹੀਂ ਹੈ ਜਿਹੜਾ ਅਸੀਂ ਕੱਸ ਸਕੀਏ ਇਹਨਾਂ ਚੀਜ਼ਾਂ ਨੂੰ, ਹੈ ਨਾ।
ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ Lily. We are so proud ਕਿ ਇੰਨਾ ਪੇਚੀਦਾ ਗੁੰਝਲਦਾਰ ਮਾਮਲਿਆਂ ਬਾਰੇ ਵੀ ਤੁਹਾਡੀ ਵਿਦਵਤਾ ਇੰਨੀ ਹੈ ਕਿ ਤੁਸੀਂ ਖੁੱਲ੍ਹ ਕੇ ਸਾਡਾ ਸਾਥ ਦਿੰਦੇ ਹੋ। ਆਪਾਂ ਇੱਕ ਸੰਵਾਦ ਰਚਾਉਂਦੇ ਹਾਂ। ਤੁਹਾਡਾ ਸਮਾਂ ਕੱਢਣ ਲਈ ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।